ਕਹਿਣਾ ਚਾਹਾਂਗੇ ਜੋ ਆਪ ਵੋਟਾਂ ਦਾ ਚੱਲ ਰਿਹਾ ਦੌਰ, ਇਹਦੇ 'ਚ ਕਿਹੜਾ ਕੈਂਡੀਡੇਟ ਜਿੱਤਣਾ ਚਾਹੀਦਾ?
ਕੈਂਡੀਡੇਟ ਉਹ ਚਾਹੀਦਾ ਜਿਹੜਾ ਗੱਠੇ ਕੰਮ ਕਰੇ, ਲੋਕਾਂ ਦੇ ਕੰਮ ਆਵੇ। ਇਹ ਨਹੀਂ ਵੀ ਗਲਤੀ ਜਿਵੇਂ ਬਾਹਰਲੇ ਲੈ ਕੇ ਵੋਟਾਂ ਲੀਡਰ ਆ ਜਿਹੜੇ ਆਉਂਦੇ ਹੈਗੇ ਆ, ਐਕਟਰ ਆਏ, ਕੋਈ ਕਲਾਕਾਰ ਆਏ ਹੈਗੇ ਆ, ਤੇ ਉਹ ਲੈ ਕੇ ਚਲੇ ਜਾਂਦੇ ਆ ਵੋਟਾਂ, ਮੁੜ ਕੇ ਕਿਸੇ ਨੂੰ ਪੁੱਛਦੇ ਨਹੀਂ ਆਪਾਂ।
ਜਿਹੜੇ ਪਾਸਿਓਂ ਹੁਣ ਉਮੀਦਵਾਰ ਆ ਕੇ ਇੱਥੇ ਹੋਏ ਆ, ਉਹਨਾਂ ਦਾ ਕੀ ਪਤਾ ਕੱਲ ਨੂੰ ਮੁੜ ਕੇ ਸੰਨੀ ਦਿਓਲ ਵਾਂਗੂ ਵੀ ਕੱਲੀਆਂ ਫਿਲਮਾਂ 'ਚ ਹੀ ਦਿਖਣ ਆਪਾਂ ਨੂੰ, ਉਹ ਆਪਾਂ ਨੂੰ ਦੇਖਣ ਨੂੰ ਨਾ ਮਿਲਣ। ਵੀ ਜੇ ਹੁਣ ਅਗਲਾ ਪਚਵੰਜਾ ਦਿਨ ਬਿਜਲੀ ਚਲਾ ਕੇ ਤਾਂ ਇਹ ਤਾਂ ਹੈ ਨਹੀਂ ਵੀ ਪੰਜ ਦਿਨ ਫਿਰ ਜੇ ਯੂਨਿਟਾਂ ਗਾਂਹ ਲੰਘਦੀਆਂ ਵੀ ਬੰਦ ਕਰਕੇ ਰੱਖ ਲੂਗਾ।
ਕਾਂਗਰਸ ਨੇ ਵੀ ਸੱਠ ਸਾਲ ਆਪਣੇ ਦੇਸ਼ ਦੇ ਉੱਤੇ ਰਾਜ ਕੀਤਾ, ਪਰ ਦੇਸ਼ ਦੇ ਵਿੱਚ ਸੱਠ ਦਸ ਸੱਠ ਸਾਲਾਂ ਦੇ ਵਿੱਚ ਜਿਹੜੇ ਉਹ ਗਰੀਬ ਕਿਸਾਨ ਹੈ ਜਾਂ ਮਜ਼ਦੂਰ ਹੈ ਜਾਂ ਛੋਟੇ ਬੰਦੇ ਨੂੰ ਉੱਪਰ ਚੁੱਕਣ ਵਾਸਤੇ ਕੋਈ ਵੱਡੇ ਉਪਰਾਲੇ ਨਹੀਂ ਕੀਤੇ। ਜੇ ਵੱਡੇ ਉਪਰਾਲੇ ਕੀਤੇ ਹੁੰਦੇ ਤਾਂ ਕਾਂਗਰਸ ਦੀ ਹੋਂਦ ਹੀ ਨਹੀਂ ਖਤਮ ਹੋਣੀ ਸੀ। ਉਹ ਕਿਹਨੂੰ ਦਿੱਤਾ? ਇਹ ਤਾਂ ਸਮਾਂ ਕੇਂਦਰ ਸਰਕਾਰ ਨੂੰ ਜੋ ਕਣਕ ਦਿੱਤੀ ਜਾਂਦੀ ਹੈ ਉਹਨੂੰ ਵੀ ਕਟੌਤੀ ਕਰਕੇ ਹੁਣ ਗਰੀਬਾਂ ਦੀ ਪੰਜ ਪੰਜ ਕਿਲੋ ਹੀ ਕਰਤੀ, ਜਿਹੜੀ ਪੰਦਰਾਂ ਪੰਦਰਾਂ ਕਿਲੋ ਜੀ ਨੂੰ ਮਿਲਦੀ। ਇਹੋ ਜਿਹੇ ਕੰਮ ਕਰ ਰਹੀ ਹੈ ਗੱਪਾਂ ਦੀ ਸਰਕਾਰ ਹੈ ਪੰਜਾਬ ਸਰਕਾਰ, ਗੱਪਾਂ ਤੋਂ ਬਿਨਾਂ ਕੁਛ ਨਹੀਂ। ਇਹ ਗੱਪਾਂ ਮਾਰ ਕੇ ਪਹਿਲਾਂ ਆਦਾ ਰਾਜ ਕਰਿਆ ਇਹਨਾਂ ਨੇ, ਮੁੱਖ ਮੰਤਰੀ ਬਣਿਆ ਤੇ ਹੁਣ ਵੀ ਕੁਛ ਨਹੀਂ ਕਰਨਾ। ਮੈਂ ਇਹ ਪੁੱਛਣਾ ਚਾਹੁੰਦਾ ਵੀ ਸਰਬਜੀਤ ਖਾਲਸਾ ਨੂੰ ਵੀ ਜਦੋਂ ਅੰਮ੍ਰਿਤ ਅੰਮ੍ਰਿਤਪਾਲ ਤੇ ਐਨਐਸਏ ਲੱਗ ਰਹੀ ਸੀ ਤਾਂ ਉਦੋਂ ਸਰਬਜੀਤ ਨੇ ਕਿਉਂ ਨਹੀਂ ਰੌਲਾ ਪਾਇਆ, ਕਿਹੜੇ ਧਰਨੇ ਦੇ ਵਿੱਚ ਪਹੁੰਚਿਆ?
ਮੈਂ ਲਵਪ੍ਰੀਤ ਸਿੰਘ ਤੇ ਗੁਰਸੀਤ ਸਿੰਘ Eagle Punjab ਨਿਊਜ਼ ਵੱਲੋਂ ਆਪ ਸਭ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਅਜਿੱਤਗਿੱਲ ਦੀ ਸੱਥ ਵਿੱਚ, ਜਿੱਥੇ ਕਿ ਅਸੀਂ ਸਾਰੀਆਂ ਪਾਰਟੀਆਂ ਦੇ ਆਗੂਆਂ ਨੂੰ ਸੱਦਾ ਪੱਤਰ ਦਿੱਤਾ ਸੀ ਕਿ ਉਹ ਆਪਣੀ ਆਪਣੀ ਡਿਬੇਟ ਆ ਕੇ ਪਿੰਡ ਅਜਿੱਤਗਿੱਲ ਦੀ ਸੱਥ ਵਿੱਚ ਦੇਣ, ਪਰ ਕੁਝ ਪਾਰਟੀਆਂ ਵੱਲੋਂ ਇੱਥੇ ਆਪਣੀ ਹਾਜ਼ਰੀ ਨਹੀਂ ਲਗਵਾਈ ਗਈ। ਇੱਥੇ ਕੁਝ ਕਿਸਾਨ ਆਗੂ ਤੇ ਇੱਕ ਕਾਂਗਰਸ ਪਾਰਟੀ ਦੇ ਆਗੂ ਪਹੁੰਚੇ ਹਨ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਲਓ ਜੀ, ਆਪਾਂ ਗੱਲ ਕਰਦੇ ਹਾਂ ਅ, ਕਾਂਗਰਸ ਆਗੂ ਜੋ ਕਿ ਰਣਧੀਰ ਸਿੰਘ ਇਹਨਾਂ ਦਾ ਨਾਮ। ਤੇ ਹਾਂਜੀ ਰਣਧੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ ਅ, ਬੀਬੀ ਅਮਰਜੀਤ ਕੌਰ ਜੀ ਸਾਹੋਕੇ ਦੇ ਬਾਰੇ?
ਮੈਂ ਪਹਿਲਾਂ ਤਾਂ ਸਾਰਿਆਂ ਨੂੰ ਪਹਿਲਾਂ ਤਾਂ Eagle Punjab ਚੈਨਲ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਾਡੇ ਪਿੰਡ ਵਿੱਚ ਆ ਕੇ ਇਹ ਉਪਰਾਲਾ ਕੀਤਾ। ਤੇ ਦੂਜਾ ਮੈਂ ਤੁਹਾਨੂੰ ਇਹ ਦੱਸਦਾ ਵੀ ਅਸੀਂ ਅਮਰਜੀਤ ਕੌਰ ਸਾਹੋਕੇ ਦੀ ਸਪੋਰਟ ਕਰਨ ਦਾ ਨਿਰਣਾ ਇਸ ਕਰਕੇ ਲਿਆ ਕਿ ਅਸੀਂ ਜਿਹੜਾ ਕੇਂਦਰ ਸਰਕਾਰ ਦੇ ਵਿੱਚੋਂ ਮੋਦੀ ਨੂੰ ਪਾਸੇ ਕਰ ਸਕੀਏ। ਇਹ ਉਹੀ ਮੋਦੀ ਆ ਜਿਹਨੇ ਆਪਣੇ ਕਿਸਾਨਾਂ ਨਾਲ ਬਹੁਤ ਧੱਕਾ ਕੀਤਾ, ਮਜ਼ਦੂਰ ਕਿਸਾਨਾਂ ਨਾਲ ਕਿੰਨੀਆਂ ਜਾਨਾਂ ਲਈਆਂ, ਕੀ ਕੁਛ ਕੀਤਾ। ਜੋ ਹੁਣ ਸ਼੍ਰੀ ਰਾਹੁਲ ਗਾਂਧੀ ਜੀ ਨੇ ਗਰੰਟੀਆਂ ਦਿੱਤੀਆਂ, ਐਮਐਸਪੀ ਦੀਆਂ ਵੀ ਦਿੱਤੀਆਂ, ਹੋਰ ਵੀ ਹਰ ਕਿਸਮ ਦੀ ਉਹਨੇ ਗਰੰਟੀ ਦਿੱਤੀ ਹੈ, ਤੇ ਕਾਂਗਰਸ ਪਾਰਟੀ ਨੇ ਇਦੋਂ ਪਹਿਲਾਂ ਜਿਹੜਾ ਕੁਛ ਕਿਹਾ ਉਹ ਕੀਤਾ। ਜਿਵੇਂ ਪਿੱਛੇ ਚਲੋ ਕੈਪਟਨ ਸਾਹਿਬ ਹੁਣ ਭਾਵੇਂ ਬੀਜੇਪੀ 'ਚ ਚਲੇ ਗਏ, ਉਹਨਾਂ ਨੇ ਕਰਜ਼ਾ ਮਾਫੀ ਦੀ ਗੱਲ ਕੀਤੀ ਸੀ ਤਾਂ ਉਹਨਾਂ ਨੇ ਕਰਜ਼ਾ ਮਾਫੀ ਕੀਤੀ, ਠੀਕ ਆ, ਕੁਛ ਕਿਸਾਨ ਵਿੱਚੋਂ ਰਹਿ ਗਏ, ਸਾਰੇ ਤਾਂ ਨਹੀਂ ਵਿੱਚ ਆ ਸਕੇ, ਪਰ ਜਿਵੇਂ ਸਾਡੇ ਅਜਿੱਤਗਿੱਲ ਪਿੰਡ ਦੇ ਵਿੱਚ ਮਤਲਬ ਅੱਸੀ ਪਰਸੈਂਟ ਘਰ ਆ ਗਏ ਜਿਹਦੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦੀਆਂ ਸੁਸਾਇਟੀ ਦੀਆਂ ਲਿਮਟਾਂ, ਸੁਸਾਇਟੀ ਵਾਲੇ ਪੈਸੇ ਮਾਫ ਹੋਏ ਆ, ਜਿਹਦਾ ਕਿ ਮੈਂ ਇਕੱਲੇ ਇਕੱਲੇ ਬੰਦੇ ਦਾ ਸਬੂਤ ਵੀ ਦੇ ਸਕਦਾ। ਮੇਰੇ ਪਿੰਡ ਅਜਿੱਤਗਿੱਲ ਦੇ ਵਿੱਚ ਕਾਂਗਰਸ ਨੇ ਜਿੰਨਾ ਕੰਮ ਕੀਤਾ, ਪੱਕੇ ਖਾਲੇ ਬਣਾਏ ਵੀ ਕਾਂਗਰਸ ਨੇ, ਉਹਨਾਂ ਦੀ ਦੋ ਹਜ਼ਾਰ ਦੋ ਤੋਂ ਜਦੋਂ ਦੋ ਹਜ਼ਾਰ ਸੱਤ ਚ ਕੈਪਟਨ ਦੀ ਸਰਕਾਰ ਆਈ ਹੈ, ਰਿਪੇਅਰ ਵੀ ਕਾਂਗਰਸ ਨੇ ਕਰਵਾਈ। ਤਿੰਨ ਵਾਰ ਆਪਣੇ ਪਿੰਡ ਦਾ ਸਕੂਲ ਅਪਗ੍ਰੇਡ ਹੋਇਆ, ਪ੍ਰਾਇਮਰੀ ਤੋਂ ਮਿਡਲ ਹੋਇਆ, ਮਿਡਲ ਤੋਂ ਹਾਈ ਹਾਈ ਹੋਇਆ। ਆਹ ਬੈਠੇ ਆ ਸਾਡੇ ਤਾਇਆ ਜੀ ਕਰਮ ਸਿੰਘ ਪ੍ਰਧਾਨ ਜੀ, ਇਹਨਾਂ ਦੀਆਂ ਮਿਹਨਤਾਂ ਨਾਲ ਤੇ ਸ਼੍ਰੀ ਪਿੰਦਰ ਕੁਮਾਰ ਸ਼ਰਮਾ ਜੀ ਦੇ ਯਤਨਾਂ ਨਾਲ ਤਿੰਨ ਵਾਰ ਸਕੂਲ ਅਪਗ੍ਰੇਡ ਹੋਇਆ ਤਾਂ ਉਹ ਕਾਂਗਰਸ ਦੀ ਸਰਕਾਰ ਵਿੱਚ ਹੋਇਆ। ਅੱਜ ਪਿੰਡ ਦੇ ਵਿੱਚ ਕੁੱਲ ਗਲੀ ਦੇ ਵਿੱਚ ਪੱਕੀਆਂ ਚ ਆਪਣੀਆਂ ਲੋਕ ਟਾਇਲ ਚਣੀ ਗਈ ਹੈ। ਜੋ ਵੀ ਕੰਮ ਹੋਇਆ ਸਾਡੇ ਪਿੰਡ ਦੇ ਵਿੱਚ ਉਹ ਬਾਈ ਕਾਂਗਰਸ ਸਰਕਾਰ ਵੇਲੇ ਹੀ ਹੋਇਆ, ਤੇ ਇਸ ਕਰਕੇ ਅਸੀਂ ਕਾਂਗਰਸ ਸਰਕਾਰ ਦੀ ਸਪੋਰਟ ਕਰਨ ਨੂੰ ਕਹਿੰਦੇ ਆ ਵੀ ਜੇ ਆਪਾਂ ਕੇਂਦਰ ਦੇ ਵਿੱਚੋਂ ਮੋਦੀ ਨੂੰ ਭਜਾਵਾਂਗੇ ਫੇਰ ਹੀ ਬਾਈ ਜੀ ਫਾਇਦਾ ਹੈ, ਇਹਦੇ ਚ ਮਜ਼ਦੂਰ ਕਿਸਾਨ ਸਭ ਦਾ ਫਾਇਦਾ ਹੈ। ਤੇ ਅਸੀਂ ਇਹ ਗੱਲ ਮੈਂ ਵਿਸ਼ਵਾਸ ਨਾਲ ਕਹਿੰਦਾ ਵੀ ਕਾਂਗਰਸ ਪਾਰਟੀ ਨੇ ਇਦੋਂ ਪਹਿਲਾਂ ਵੀ ਜੋ ਕਿਹਾ ਉਹ ਕੀਤਾ ਤੇ ਜਿਹੜਾ ਹੁਣ ਕਿਹਾ ਉਹ ਵੀ ਕਰਨਗੇ।
ਇਹ ਪਿਛਲੇ ਸੱਠ ਸਾਲਾਂ ਤੋਂ ਤਾਂ ਆਪਣੇ ਕਾਂਗਰਸ ਦੀ ਉਹ ਆਪਾਂ ਸਪੋਰਟ ਕੀਤੀ ਸੀਗੀ, ਪਰ ਕਾਂਗਰਸ ਵੱਲੋਂ ਅਜੇ ਤੱਕ ਅਜਿਹਾ ਕੁਝ ਨਹੀਂ ਸੀ ਕਹਿੰਦੇ ਕੀਤਾ ਗਿਆ ਲੋਕਾਂ ਵੱਲੋਂ, ਜਿਹੜਾ ਲੋਕਾਂ ਦਾ ਮੋਹ ਟੁੱਟ ਗਿਆ ਉਹਨਾਂ ਨਾਲ।
ਨਹੀਂ, ਕੀਤਾ ਤਾਂ ਬਹੁਤ ਕੁਛ ਸੀ, ਪਰ ਜੋ- ਜਿਹੜਾ ਕੁਛ ਆਪਾਂ ਸਭ ਕੁਛ ਆਪਾਂ ਚਾਹੁੰਦੇ ਹੁੰਦੇ ਹਾਂ ਕਈ ਵਾਰੀ ਨਹੀਂ ਵੀ ਹੁੰਦਾ। ਉਹ ਹੁਣ ਚਲੋ ਉਹਨਾਂ ਨੂੰ ਜੇ ਪਿੱਛੇ ਦਸ ਸਾਲ ਕੀਤਾ ਤੇ ਦਸਾਂ ਸਾਲਾਂ 'ਚ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਕੀ ਲੋਕ ਚਾਹੁੰਦੇ ਸੀ, ਜਿਹੜਾ ਸਾਥੋਂ ਨਹੀਂ ਹੋ ਸਕਿਆ ਉਹ ਐਤਕੀ ਕਰਕੇ ਵਿਖਾਉਣਗੇ। ਪਰ ਜਿੰਨਾ ਉਹਨਾਂ ਨੇ ਕੀਤਾ ਉਹ ਬਹੁਤ ਜ਼ਿਆਦਾ ਕੀਤਾ ਹੈ।
ਤੁਸੀਂ ਬੀਬੀ ਅਮਰਜੀਤ ਕੌਰ ਬਾਰੇ ਕੀ ਕਹਿਣਾ ਚਾਹੋਗੇ? ਉਹ ਅਮ, ਕਿੱਥੋਂ ਦੇ ਆ, ਰਹਿਣ ਸਹਿਣ ਵਾਲੇ ਜਾਂ ਕਿਵੇਂ ਆ?
ਅਮਰਜੀਤ ਕੌਰ ਬੀਬੀ ਜੀ ਫਰੀਦਕੋਟ ਦੀ ਉਹ ਲੜਕੀ ਹੈ ਤੇ ਮੋਗੇ ਉਹ ਵਿਆਹੀ ਵੀ ਹੈ, ਪੜ੍ਹੇ ਲਿਖੇ ਵਧੀਆ ਇਨਸਾਨ ਹੈ, ਟੀਚਰ ਰਿਟਾਇਰ ਹੋਏ ਵੇ ਆ, ਉਹਨਾਂ ਨੂੰ ਗੱਲਬਾਤ ਵੀ ਕਰਨੀ ਆਉਂਦੀ ਹੈ। ਉਹ ਜਾ ਕੇ ਆਪਣੀ ਮੰਗ ਠਾਉਣਗੇ ਉੱਥੇ, ਆਪਣੇ ਜ਼ਿਲ੍ਹੇ ਦੇ ਆਪਣੇ ਪਹੁੰਚ ਦੇ ਵਿੱਚ ਆਉਂਦੇ ਆ, ਆਪਾਂ ਉਹਨਾਂ ਨਾਲ ਜਦੋਂ ਮਰਜ਼ੀ ਜਾ ਕੇ ਸੰਪਰਕ ਕਰ ਸਕਦੇ ਆ। ਤੇ ਮੈਂ ਤਾਂ ਇਹੀ ਕਹੂੰਗਾ ਵੀ ਵੱਧ ਤੋਂ ਵੱਧ ਉਹਨਾਂ ਨੂੰ ਕਹੋ, ਜਿਹੜੇ ਪਾਸਿਓਂ ਹੁਣ ਉਮੀਦਵਾਰ ਆ ਕੇ ਇੱਥੇ ਹੋਏ ਆ ਉਹਨਾਂ ਦਾ ਕੀ ਪਤਾ ਕੱਲ੍ਹ ਨੂੰ ਮੁੜ ਕੇ ਸੰਨੀ ਦਿਓਲ ਵਾਂਗੂ ਵੀ ਕੱਲੀਆਂ ਫਿਲਮਾਂ 'ਚ ਹੀ ਦਿਖਣ ਆਪਾਂ ਨੂੰ, ਉਹ ਆਪਾਂ ਨੂੰ ਦੇਖਣ ਨੂੰ ਨਾ ਮਿਲਣ।
ਆਪਣੀ ਅ, ਆਮ ਆਦਮੀ ਪਾਰਟੀ ਦਾ ਇਹ ਦਾਅਵਾ ਕਿ ਬੀਬੀ ਅਮਰਜੀਤ ਕੌਰ ਤਾਂ ਕੈਨੇਡਾ ਦੇ ਪੀਆਰ ਆ।
ਨਹੀਂ, ਕੈਨੇਡਾ ਦੇ ਪੀਆਰ ਨਹੀਂ ਉਹਦੇ, ਉਹਨਾਂ ਨੇ ਤਾਂ ਇਹੀ ਦੱਸਿਆ ਵੀ ਸਾਡੇ ਜਿਹੜੇ ਬੱਚੇ ਆ ਉਹ ਕੈਨੇਡਾ ਦੇ ਪੀਆਰ ਹੈਗੇ ਆ, ਮੈਂ ਇੱਥੇ ਹੀ ਰਹੂੰਗੀ। ਤੇ ਨਾਲੇ ਜਿਹਨੂੰ ਬਾਈ ਜੀ ਐਮਪੀ ਦੀ ਕੁਰਸੀ ਮਿਲ ਗਈ ਉਹਨੂੰ ਕੈਨੇਡਾ ਜਾ ਕੇ ਕੰਮ ਕਰਨ ਦੀ ਕੀ ਲੋੜ ਆ, ਉਹ ਇੱਥੇ ਆਪ ਲੋਕਾਂ ਦੀ ਸੇਵਾ ਵੀ ਹੈ ਤੇ ਮੇਵਾ ਵੀ ਹੈ, ਸਾਰਾ ਕੁਝ ਇੱਥੇ ਮਿਲੂਗਾ।
ਕੀ ਤੁਹਾਨੂੰ ਲੱਗਦਾ ਕਿ ਜੇਕਰ ਕਾਂਗਰਸ ਨੂੰ ਵੋਟਾਂ ਪਾਉਣ ਲੋਕੀ ਤਾਂ ਕਾਂਗਰਸ ਆਪਣੇ ਵੀ ਵਾਅਦਿਆਂ ਤੇ ਪੂਰਾ ਉਤਰੂਗੀ?
ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਜਿਹੜੀ ਇਦੋਂ ਪਿਛਲੀ ਸਰਕਾਰ ਕਾਂਗਰਸ ਦੀ ਪੰਜਾਬ ਪ੍ਰਦੇਸ਼ ਦੇ ਵਿੱਚ ਬਣ ਕੇ ਗਈ ਆ, ਉਹਦੇ ਵਿੱਚ ਕਾਂਗਰਸ ਦੇ ਦੋ ਮੁੱਖ ਮੰਤਰੀ ਬਣੇ, ਜੋ ਕਿ ਸਾਲ ਕੁ ਚਰਨਜੀਤ ਚੰਨੀ ਜੀ ਰਹੇ ਆ, ਪਹਿਲਾਂ ਕੈਪਟਨ ਅਮਰਿੰਦਰ ਸਿੰਘ ਰਹੇ ਆ। ਉਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੇਰੇ ਪਿੰਡ ਦੇ ਵਿੱਚ ਅੱਸੀ ਪਰਸੈਂਟ ਕਰਜ਼ਾ ਮਾਫੀ ਹੋਈ ਹੈ, ਉਹਨਾਂ ਨੇ ਕਿਹਾ ਸੀ ਹੋਈ ਵੀ ਹੈ, ਪਰ ਉਹ ਥੋੜਾ ਜਿਹਾ ਕੇਂਦਰ ਦਾ ਸਹਿਯੋਗ ਘੱਟ ਮਿਲਣ ਕਰਕੇ ਜਿਵੇਂ ਉਹਨਾਂ ਨੇ ਹੰਡਰਡ ਪਰਸੈਂਟ ਕਿਹਾ ਸੀ ਉਹ ਨਹੀਂ ਹੋ ਸਕਿਆ। ਜੇ ਕਿਤੇ ਕੇਂਦਰ ਸਹਿਯੋਗ ਦੇ ਦਿੰਦਾ ਤਾਂ ਉਹ ਹੰਡਰਡ ਪਰਸੈਂਟ ਵੀ ਹੋ ਜਾਣਾ ਸੀਗਾ। ਤੇ ਇਸੇ ਤਰ੍ਹਾਂ ਹੁਣ ਜਿਵੇਂ ਸ਼੍ਰੀ ਰਾਹੁਲ ਗਾਂਧੀ ਜੀ ਨੇ ਦੱਸਿਆ ਵੀ ਐਮਐਸਪੀ ਜੋ ਕਿਸਾਨਾਂ ਦੀ ਆਪਣੀ ਮੇਨ ਮੰਗ ਸੀਗੀ ਤੇ ਹੋਰ ਨੌਕਰੀਆਂ ਵਗੈਰਾ ਦਾ ਜਾਂ ਕੋਈ ਜੋ ਵੀ ਹੈ, ਉਹਨਾਂ ਨੇ ਕਿਹਾ ਪੂਰਨ ਵਿਸ਼ਵਾਸ ਹੈ ਵੀ ਅੱਗੇ ਵੀ ਇਦੋਂ ਪਹਿਲਾਂ ਵੀ ਕਾਂਗਰਸ ਨੇ ਪੂਰਾ ਕੀਤਾ ਤੇ ਹੁਣ ਵੀ ਕਰੂ।
ਸੀਐਮ ਭਗਵੰਤ ਮਾਨ ਦਾ ਤਾਂ ਕਹਿਣਾ ਹੈ ਕਿ ਜਦੋਂ ਵੀ ਕੈਪਟਨ ਅਮਰਿੰਦਰ ਜੀ ਜਿੱਤੇ ਸੀਗੇ, ਉਹ ਆਪਣੇ ਮਹਿਲਾਂ ਚੋਂ ਬਾਹਰ ਹੀ ਨਹੀਂ ਆਏ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਮਹਿਲਾਂ ਚੋਂ ਬਾਹਰ ਆ ਕੇ ਆਪਾਂ ਉਹ ਤੋਂ ਬਾਹਰ ਕਰਵਾ ਕੇ ਲੈਣਾ ਵੀ ਕੀ ਸੀ? ਮੰਨ ਲਓ ਜੇ ਆਪਾਂ ਸੀਐਮ ਦੇ ਸਾਹਿਬ ਨੇ ਸੁਣ ਲਏ, ਹੁਣ ਸੁਣੋ ਸੀਐਮ ਸਾਹਿਬ ਤੁਰੇ ਫਿਰਦੇ ਆ ਤੇ ਇਹਨਾਂ ਨੇ ਤੁਰ ਕੇ ਢਾਈ ਸਾਲਾਂ ਦੇ ਵਿੱਚ ਕੀ ਕਰਤਾ?
ਉਹਨਾਂ ਨੇ ਇਹ ਕਿਹਾ ਵੀ ਕੰਮ ਕੀਤੇ ਨਹੀਂ ਗਏ।
ਜਿਹੜੀ ਕੋਈ ਗਰੀਬ ਬੰਦਿਆਂ ਨੂੰ ਤੀਹ ਕਿਲੋ ਕਣਕ ਮਿਲਦੀ ਸੀ ਉਹ ਬੰਦ ਕੀਤੀ ਵੀ ਹੈ। ਢਾਈ ਸਾਲਾਂ ਤੋਂ ਕੋਈ ਵੀ ਕਣਕ ਨਹੀਂ ਮਿਲੀ ਕਿਸੇ ਨੂੰ। ਕੋਈ ਬੰਦਾ ਕਹਦੇ ਵੀ ਸਾਰੇ ਪੰਜਾਬ ਦੇ ਵਿੱਚ ਵੀ ਸਾਨੂੰ ਕਣਕ ਮਿਲੀ ਹੈ, ਜਿਹੜੀ ਉਹ ਪੰਦਰਾਂ ਕਿਲੋ ਕਣਕ ਕੇਂਦਰ ਸਰਕਾਰ ਵਾਲੀ ਉਹ ਮਿਲ ਰਹੀ ਹੈ, ਦੂਜੀ ਕਣਕ ਬੰਦ ਹੈ। ਤੇ ਕੱਲਾ ਤੁਰਨ ਫਿਰਨ ਤੋਂ ਤਾਂ ਆਪਾਂ ਕੁਝ ਨਹੀਂ ਲੈਣਾਗਾ, ਆਪਾਂ ਨੂੰ ਤਾਂ ਕੰਮ ਦੀ ਜ਼ਰੂਰਤ ਹੈ। ਉਹ ਜਿਵੇਂ ਤੁਹਾਨੂੰ ਮੈਂ ਹੁਣ ਕਰਜ਼ਾ ਮਾਫੀ ਦਾ ਦੱਸਿਆ, ਹੋਰ ਪਿੰਡ ਦਾ ਸੁਧਾਰ ਹੋਇਆ ਹੋਇਆ ਹੀ ਹੈ।
ਹੈ ਕਿ ਆਹ ਬਿਜਲੀ ਬਿੱਲਾਂ ਨੂੰ ਲੈ ਕੇ ਭਗਵੰਤ ਮਾਨ ਜੀ ਕਹਿੰਦੇ ਆ ਵੀ ਅਸੀਂ ਮਾਫ, ਕੀ ਕਹਿਣਾ ਤੁਹਾਡਾ?
ਨਹੀਂ, ਉਹ ਮਾਫ ਤਾਂ ਪਹਿਲਾਂ ਵੀ ਸੀਗੇ ਜੀ। ਮੰਨ ਲਓ ਪਹਿਲਾਂ ਅਕਾਲੀ ਸਰਕਾਰ ਨੇ ਕੀਤੇ, ਮੁੜ ਕੇ ਕਾਂਗਰਸ ਵੇਲੇ ਵੀ ਰਹੇ। ਇਹਨਾਂ ਨੇ ਥੋੜਾ ਜਿਹਾ ਅਹ, ਉਹਦਾ ਜਿਹੜਾ ਮਾਪਦੰਡ ਹੋਰ ਹਿਸਾਬ ਨਾਲ ਕਰ ਲਿਆ। ਇਹਨਾਂ ਨੇ ਜਿਵੇਂ ਛੇ ਸੌ ਯੂਨਿਟ ਕਰਤੀ ਹੈ ਤੇ ਜਦੋਂ ਛੇ ਸੌ ਇੱਕ ਹੋ ਜਾਂਦੀ ਹੈ, ਉਦੋਂ ਉਹਦਾ ਫੁੱਲ ਬਿੱਲ ਆ ਜਾਂਦਾ ਹੈ। ਤੇ ਹੁਣ ਕਿਹੜਾ ਮੀਟਰ ਨੂੰ ਫੜ ਕੇ ਬੈਠਾ ਰਹੂਗਾ ਵੀ ਛੇ ਸੌ ਦੀ ਬੰਦ ਕਰਨਾ ਆਪਾਂ? ਮੰਨ ਲਓ ਜੇ ਕਿਸੇ ਦੀ ਦੋ ਮਹੀਨਿਆਂ ਤੋਂ ਸੱਠ ਦਿਨ ਬਣਦੇ ਆ, ਜੇ ਹੁਣ ਪ- ਪਚਵੰਜਾ ਦਿਨਾਂ ਤੇ ਛੇ ਸੌ ਯੂਨਿਟ ਪੂਰੀ ਹੋ ਗਈ ਤੇ ਪੰਜ ਦਿਨ ਕਿਹੜਾ ਅਗਲਾ ਬਿਜਲੀ ਬੁਝਾ ਕੇ ਬੈਠਾ ਰਹੂਗਾ? ਤੇ ਜਦੋਂ ਛੇ ਸੌ ਦੋ ਹੋ ਗਈਆਂ, ਉਦੋਂ ਪੂਰੀਆਂ। ਉਹ ਪਿਛਲੀਆਂ ਸਰਕਾਰਾਂ ਨੇ ਭਾਵੇਂ ਯੂਨਿਟਾਂ ਘੱਟ ਮਾਫ ਕੀਤੀਆਂ ਸੀ, ਪਰ ਉਹ ਜਿਹੜੀਆਂ ਉਹ ਜਿੰਨੀਆਂ ਮਾਫ ਸੀ ਉਹਨਾਂ ਮਾਫ ਸੀ, ਉਦੋਂ ਜਿਹੜੀਆਂ ਪਲੱਸ ਆਉਂਦੀਆਂ ਸੀ ਉਹਨਾਂ ਦਾ ਬਿੱਲ ਆਉਂਦਾ ਸੀ। ਹੁਣ ਜਦੋਂ ਕਿ ਜੇ ਛੇ ਸੌ ਇੱਕ ਵੀ ਹੋ ਗਈ ਤਾਂ ਸਾਰੀਆਂ ਯੂਨਿਟਾਂ ਦਾ ਬਿੱਲ ਆਊਗਾ ਬਾਈ ਜੀ।
ਹਾਂ, ਬੀਬੀ ਸਾਊਕੇ ਜੀ ਦੇ ਪ- ਸੁਪੁੱਤਰ ਇੱਥੇ ਪਹੁੰਚੇ ਸੀ ਆਪਣੇ ਜੈਤੋ ਵਿਖੇ ਮਾਸ਼ਿਆਂ ਦੇ ਮੁਹੱਲੇ 'ਚ। ਉਹਨਾਂ ਨੇ ਇਹ ਦੱਸਿਆ ਸੀ ਕਿ ਆਮ ਆਦਮੀ ਪਾਰਟੀ ਇਹ ਦਾਅਵਾ ਤਾਂ ਕਰਦੀ ਹੈ ਵੀ ਬਿਜਲੀ ਬਿੱਲ ਮਾਫ ਕੀਤੇ ਆ, ਪਰ ਲੋਕਾਂ ਨੂੰ ਫਿਰ ਵੀ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਇਆ ਬਿੱਲ ਦਾ ਆਇਆ ਪਿਆ।
ਮੈਂ ਤੁਹਾਨੂੰ ਦੱਸੀ ਤਾਂ ਜਾਂਦਾ ਵੀ ਜਦੋਂ ਛੇ ਸੌ ਤੋਂ ਯੂਨਿਟ ਉੱਤੇ ਲੰਘ ਗਈ, ਹੁਣ ਭਾਵੇਂ ਕੋਈ ਗਰੀਬ ਪਰਿਵਾਰ ਹੈ, ਭਾਵੇਂ ਕੋਈ ਸਰਦਾ ਪਰਿਵਾਰ ਹੈ, ਗਰਮੀ ਦੇ ਹਿਸਾਬ ਨਾਲ ਹਰ ਇੱਕ ਦੇ ਘਰੇ ਪੱਖਾ, ਕੂਲਰ, ਫਰਿੱਜ ਵਗੈਰਾ ਚੱਲੂਗੀ ਚੱਲੂਗੀ। ਜਦੋਂ ਚੱਲੂਗੀ ਬਿਜਲੀ ਤਾਂ ਮੱਚੂਗੀ। ਹੁਣ ਇਹ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜੇ ਹੁਣ ਅਗਲਾ ਪਚਵੰਜਾ ਦਿਨ ਬਿਜਲੀ ਚਲਾ ਕੇ ਤਾਂ ਇਹ ਤਾਂ ਹੈ ਨਹੀਂ ਵੀ ਪੰਜ ਦਿਨ ਫਿਰ ਜੇ ਯੂਨਿਟਾਂ ਗਾਂਹ ਲੰਘਦੀਆਂ ਵੀ ਬੰਦ ਕਰਕੇ ਰੱਖ ਲੂਗਾ। ਬਿਜਲੀ ਤਾਂ ਵਰਤਣੀ ਪੈਣੀ ਹੈ ਤਾਂ ਵਰਤਣੀ ਹੀ ਪੈਣੀ ਹੈ। ਇਸ ਕਰਕੇ ਵੀ ਜਾਂ ਤਾਂ ਇਹ ਹੋਵੇ ਵੀ ਛੇ ਸੌ ਯੂਨਿਟ ਮਾਫ ਹੈ, ਜੇ ਛੇ ਸੌ ਤੋਂ ਪਲੱਸ ਹੁੰਦੀ ਹੈ ਤਾਂ ਉਹਦਾ ਬਿੱਲ ਆਵੇ। ਇਹ ਜਿਹੜਾ ਛੇ ਸੌ ਤੋਂ ਜਦੋਂ ਉੱਪਰ ਲੰਘ ਗਈ ਤਾਂ ਸਾਰੀ ਦਾ ਬਿੱਲ ਆਉਣਾ। ਇਹ ਤਾਂ ਇੱਕ ਜਿਹੜਾ ਗੋਲ ਢੰਗ ਨਾਲ ਤਰੀਕਾ ਜਿਹੜਾ ਵੀ ਆਪਾਂ ਜਿਵੇਂ ਕਹਿ ਦਈਏ ਪੰਜਾਬੀ ਚ ਕਹਿੰਦੇ ਹੁੰਦੇ ਵੀ ਪਜਾਮਾ ਗਲ ਵਿੱਚ ਦੀ ਲਾਹੁਣਾ ਤੇ ਜਿਹੜਾ ਝੱਗਾ ਉਹ ਨੇਫੇ ਵਿੱਚ ਦੀ ਲਾਹੁਣਾ।
ਇਹ ਕੀ ਹੋਰ ਗੱਲ ਸੀਗੀ ਵੀ ਜੇਕਰ ਬੀਬੀ ਸਾਊਕੇ ਜੇ ਜਿੱਤਦੇ ਆ ਤਾਂ ਉਹ ਕਿਸਾਨਾਂ ਦਾ ਸਮਰਥਨ ਕਰਨਗੇ ਜਾਂ ਨਹੀਂ ਕਰਨਗੇ?
ਪੂਰਨ ਸਮਰਥਨ ਕਰਨਗੇ। ਪਿਛਲੀ ਸਰਕਾਰ ਵੇਲੇ ਵੀ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ, ਤੁਸੀਂ ਉਹਨਾਂ ਨਾਲ ਗੱਲ ਕਰਿਓ ਵੀ ਪੰਜਾਬ ਸਰਕਾਰ ਨੇ ਉਦੋਂ ਵੀ ਪੰਜਾਬ ਸਰਕਾਰ ਸੀਗੀ ਇੱਥੇ, ਕ- ਕਾਂਗਰਸ ਦੀ ਸਰਕਾਰ ਸੀ ਪੰਜਾਬ 'ਚ, ਐਤਕੀ ਆਮ ਪਾਰਟੀ ਸਰਕਾਰ ਸੀ, ਐਤਕੀ ਧਰਨੇ ਮੁਜ਼ਾਹਰਿਆਂ ਤੇ ਕੀ ਉਹਨਾਂ ਨੂੰ ਮਿਲਿਆ ਤੇ ਪਿਛਲੀ ਸਰਕਾਰ ਵੇਲੇ ਕੀ ਮਿਲਿਆ, ਇਹ ਤੁਹਾਨੂੰ ਉੱਥੇ ਪਤਾ ਲੱਗ ਜੂਗਾ।
ਆਈ ਜਿਹੜਾ ਚੁਰਾਸੀ ਦੇ ਦੰਗਿਆਂ ਵੇਲੇ ਕਾਂਗਰਸ ਨੂੰ ਝਟਕਾ ਲੱਗਿਆ ਸੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਆਏਂ ਆ ਵੀ ਉਸ ਟਾਈਮ ਤੇ ਜਿਹੜੇ ਕੋਈ ਹਾਲਾਤ ਸੀਗੇ, ਹਾਲਾਤਾਂ ਦੇ ਹਿਸਾਬ ਨਾਲ ਜੋ ਵੀ ਸਿਸਟਮ ਬਣਿਆ ਚਲੋ ਬਣਿਆ, ਪਰ ਉਹਦੇ ਬਾਬਤ ਗਾਂਧੀ ਪਰਿਵਾਰ ਪਰਸਨਲੀ ਆਪਦੇ ਤੌਰ ਤੇ ਤੇ ਕਾਂਗਰਸ ਦੀ ਸਾਰੀ ਹਾਈ ਕਮਾਂਡ, ਅਹ ਸਾਰੀ ਸਿੱਖ ਜ- ਅਹ ਮਤਲਬ ਭਾਈਚਾਰੇ ਤੋਂ ਮਾਫੀ ਮੰਗ ਚੁੱਕੀ ਹੈ। ਤੇ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਕਿਹਾ ਵੀ ਜਦੋਂ ਕੋਈ ਬੰਦਾ ਸਿਰ ਝੁਕਾ ਕੇ ਮਾਫੀ ਮੰਗ ਲੇ ਤੇ ਆਪਾਂ ਨੂੰ ਉਹਨੂੰ ਮਾਫ ਕਰ ਦੇਣਾ ਚਾਹੀਦਾ ਹੈ, ਕਿਉਂਕਿ ਉਸ ਟਾਈਮ ਦੇ ਜਿਹੜੇ ਹਾਲਾਤ ਸੀਗੇ ਉਹਨਾਂ ਹਾਲਾਤਾਂ ਦੇ ਹਿਸਾਬ ਨਾਲ ਚਲੋ ਜੋ ਵੀ ਉਹ ਹੋਇਆ, ਪਰ ਅੱਜ ਜਿਵੇਂ ਉਹਨਾਂ ਨੇ ਮਾਫੀ ਮੰਗੀ ਹੈ ਤੇ ਮੈਂ ਸਮਝਦਾ ਵੀ ਉਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ ਹੈ। ਵੀ ਜਿਹੜਾ ਕੋਈ ਕਰਦੇ ਬੰਦੇ ਤੋਂ ਚਲੋ ਜੇ ਗਲਤ ਵੀ ਹੋਇਆ ਤਾਂ ਮਾਫੀ ਤਾਂ ਆਪਣੇ ਗੁਰੂ ਸਾਹਿਬ ਨੇ ਵੀ ਕਿਹਾ ਵੀ ਜੇ ਕੋਈ ਬੰਦਾ ਝੁੱਕ ਕੇ ਆਪਾਂ ਤੋਂ ਮਾਫੀ ਮੰਗਦਾ ਹੈ, ਜਿਹੜਾ ਝੁੱਕ ਗਿਆ ਮਾਫੀ ਮੰਗ ਲਈ, ਉਹ ਤੋਂ ਵੱਡਾ ਕੋਈ ਵੀ ਉਹ ਨਹੀਂਗਾ। ਤੇ ਇਸ ਹਿਸਾਬ ਨਾਲ ਮਾਫ ਕਰਕੇ ਵੱਧ ਤੋਂ ਵੱਧ ਕਾਂਗਰਸ ਪਾਰਟੀ ਦਾ ਸਾਥ ਦੇਣਾ ਚਾਹੀਦਾ ਹੈ। ਜੇ ਆਪਾਂ ਕਾਂਗਰਸ ਪਾਰਟੀ ਦਾ ਸਾਥ ਦੇਵਾਂਗੇ, ਜਿਵੇਂ ਪਿੱਛੇ ਆਪਾਂ ਨੂੰ ਆਪਾਂ ਕਾਂਗਰਸ ਦੇ ਕੰਮ ਵੇਖੇ ਵੇ ਹੈ ਤੇ ਉਵੇਂ ਹੀ ਹੁਣ ਹੋਣਗੇ ਤੇ ਮੋਦੀ ਤੋਂ ਆਪਣੇ ਦੇਸ਼ ਦਾ ਖਹਿੜਾ ਛੁੱਟ ਜਾਊਗਾ, ਤੇ ਨਹੀਂ ਤਾਂ ਫਿਰ ਕੰਮ।
ਲੋਕ ਸੰਘਰਸ਼ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਇੱਥੇ ਪਹੁੰਚੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਕਿਸ ਪਾਰਟੀ ਨੂੰ ਸਮਰਥਨ ਦਿੰਦੇ ਆ। ਹਾਂਜੀ, ਤੇ ਆਪਾਂ ਕਿਸ ਪਾਰਟੀ ਨੂੰ ਸਮਰਥਨ ਦਿੰਦੇ ਆ ਤੇ ਆਪਣੇ ਕੀ ਵਿਚਾਰ ਆ ਇਸ ਨਾਲ ਵੋਟਾਂ?
ਪਹਿਲੀ ਗੱਲ ਤਾਂ ਮੈਂ ਤੁਹਾਡਾ ਈਗਲ ਪੰਜਾਬੀ ਵਾਲਿਆਂ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇੱਕ ਸਾਡਾ ਨਿੱਕਾ ਜਿਹਾ ਪਿੰਡ ਅਜਿੱਤਗਿੱਲ ਆ, ਜਿਹਨੂੰ ਕਵਰਿੰਗ ਵੋਟਾਂ ਲਈ ਡਿਬੇਟ ਦੇ ਵਿੱਚ ਦੇ ਜਾਣਿਆ ਕਿ ਛੋਟਾ ਪਿੰਡ ਆ, ਡਿਬੇਟ ਵੱਡੀ ਨਹੀਂ ਹੋ ਸਕਦੀ, ਉਹ ਤਾਂ ਸ਼ਹਿਰਾਂ 'ਚ ਵੱਡੀ ਹੁੰਦੀ ਹੈ, ਪਰ ਫਿਰ ਵੀ ਤੁਸੀਂ ਉਪਰਾਲਾ, ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ।
ਦੂਜੀ ਗੱਲ ਆ ਗਈ ਹੈ ਵੋਟਾਂ ਦਾ ਜਿਹੜਾ ਮਹਾ ਸੰਗਰਾਮ ਚੱਲ ਰਿਹਾ। ਸਾਰੀਆਂ ਪਾਰਟੀਆਂ ਇੱਕ ਦੂਜੇ ਤੋਂ ਵੱਡੇ ਤੋਂ ਵੱਡੇ ਗੱਪ ਮਾਰ ਕੇ ਲੋਕਾਂ ਤੋਂ ਵੋਟਾਂ ਵਿੱਚੋਂ ਬਟੋਰ ਰਹੀਆਂ। ਵੀ ਇਦੋਂ ਪਹਿਲਾਂ ਦੇਖੋ ਵੀ ਜਿਹੜਾ ਬੀਜੇਪੀ ਨੇ ਕਿੱਡਾ ਜਾਨੀ ਜੁਲਬਾ ਆ ਇੱਥੇ ਹਾਨੀ ਨੂੰ ਖੜਾ ਕੀਤਾ ਵੀ ਉਹਨੂੰ ਸਿਰਫ ਗੈਗ ਦੇ ਕਰਕੇ ਵੋਟਾਂ ਪੈ ਜਾਣ, ਪਰ ਜਿਹੜੀ ਬੀਜੇਪੀ ਸਰਕਾਰ ਹੈ ਜਿਹਨੇ ਦਸ ਸਾਲ ਕੇਂਦਰ ਕੇਂਦਰ ਦੇ ਵਿੱਚ ਰਾਜ ਕੀਤਾ, ਉਹ ਗਰੀਬਾਂ ਨੂੰ, ਕਿਸਾਨ ਗਰੀਬਾਂ ਨੂੰ ਤੇ ਗਰੀਬ ਜਿਹੜੇ ਹੈਗੇ ਮਜ਼ਦੂਰ ਹੈ ਜਾਂ ਛੋਟੇ ਵਪਾਰੀਆਂ ਨੂੰ ਲਤੜ ਕੇ ਰੱਖਿਆ। ਉਹਨਾਂ ਨੇ ਜੋ ਵੀ ਆਪਣੇ ਦੇਸ਼ ਦੇ ਸਮਰਾਏ ਸੀ, ਜੋ ਵੀ ਸਰਕਾਰ ਅਦਾਰੇ ਸੀ, ਜਿਵੇਂ ਕੋਈ ਆਪਣੇ ਯਾਰ ਵੇਜ ਹੋਈ ਜਾਂ ਕੋਈ ਵੀ ਵੱਡੇ ਵੱਡੇ ਅਦਾਰੇ ਸੀ, ਉਹ ਕਾਰਪੋਰੇਟ ਘਰਾਣਿਆਂ ਨੂੰ ਵੇਚਤੇ ਆ, ਗਹਿਣੇ ਕਰਤੇ ਆ। ਜੇ ਸਾਡੇ ਦੇਸ਼ ਦੇ ਉੱਤੇ ਬਹੁਤ ਵੱਡਾ ਜਾਣੀ ਸਮਰਾਇਆ ਦੂਜੇ ਮੁਲਕਾਂ ਦਾ ਸਿਰ ਚੜ੍ਹ ਚੁੱਕਿਆ। ਤੇ ਜਿਹੜੇ ਕਹਿੰਦੇ ਅਸੀਂ ਦੇਸ਼ ਦੀ ਤਰੱਕੀ ਕੀਤੀ ਹੈ, ਜੇਕਰ ਇਸ ਤੋਂ ਆਹ ਪੰਜ ਸਾਲ ਵੀ ਆਪਣੇ ਕਿਸਾਨਾਂ ਨੇ ਗਾਂਹ ਜਾਂ ਜਿਹੜੀ ਜਿਨ੍ਹਾਂ ਨੇ ਵੋਟਾਂ ਪਾਤੀਆਂ ਤਾਂ ਆਪਣਾ ਵੱਧ ਤੋਂ ਵੱਧ ਨੁਕਸਾਨ ਕਰ ਸਕਦੇ ਆ ਇਹ। ਇਸ ਕਰਕੇ ਅਸੀਂ ਤਾਂ ਕਿਸਾਨ ਯੂਨੀਅਨ ਨਹੀਂ ਕਹਿੰਦੇ ਆ ਵੀ ਜਿਹੜੇ ਮੋਦੀ ਨੇ ਜਿੰਨੇ ਵੀ ਵਾਅਦੇ ਕੀਤੇ ਦਸਾਂ ਸਾਲਾਂ 'ਚ ਕੋਈ ਪੂਰਾ ਨਹੀਂ ਕੀਤਾ, ਇਹਨੂੰ ਵੋਟ ਨਹੀਂ ਪਾਉਣੀ ਚਾਹੀਦੀ। ਤੇ ਦੂਜੀ ਗੱਲ ਆ ਜਾਂਦੀ ਹੈ ਤੇ ਦੂਜੀ ਧਿਰ ਹੈਗੀ ਹੈ ਕਾਂਗਰਸ। ਕਾਂਗਰਸ ਨੇ ਵੀ ਸੱਠ ਸਾਲ ਆਪਣੇ ਦੇਸ਼ ਦੇ ਉੱਤੇ ਰਾਜ ਕੀਤਾ, ਪਰ ਦੇਸ਼ ਦੇ ਵਿੱਚ ਸੱਤ ਦਸ ਸੱਠਾਂ ਸਾਲਾਂ ਦੇ ਵਿੱਚ ਜਿਹੜੇ ਉਹ ਗਰੀਬ ਕਿਸਾਨ ਹੈ ਜਾਂ ਮਜ਼ਦੂਰ ਹੈ ਜਾਂ ਛੋਟੇ ਬੰਦੇ ਨੂੰ ਉੱਪਰ ਚੁੱਕਣ ਵਾਸਤੇ ਕੋਈ ਵੱਡੇ ਉਪਰਾਲੇ ਨਹੀਂ ਕੀਤੇ। ਜੇ ਵੱਡੇ ਉਪਰਾਲੇ ਕੀਤੇ ਹੁੰਦੇ ਤਾਂ ਕਾਂਗਰਸ ਦੀ ਹੋਂਦ ਹੀ ਨਹੀਂ ਖਤਮ ਹੋਣੀ ਸੀ, ਤੇ ਉਹ ਉਪਰਾਲੇ ਨਾ ਹੋਣ ਕਰਕੇ ਅੱਜ ਕਾਂਗਰਸ ਪਿਛੜ ਗਈ ਹੈ। ਤੇ ਉਹ ਜਿਹੜੀਆਂ ਪਾਰਟੀਆਂ ਨਵੀਆਂ ਉਹਨਾਂ ਦਾ ਸਹਿਯੋਗ ਲੈ ਕੇ ਹੁਣ ਸਰਕਾਰ ਬਣਾਉਣ ਲਈ ਸੰਯੋਗ ਮੰਗ ਰਹੀ ਹੈ ਵੀ ਸਾਨੂੰ ਸਰਕਾਰ ਬਣੂਗੀ। ਤੇ ਕਾਂਗਰਸ ਦੀਆਂ ਜਿਹੜੀਆਂ ਹੈਗੀਆਂ ਦੂਜੀਆਂ ਪਾਰਟੀਆਂ ਉਹੀ ਨਾਲੇ ਉਹਨਾਂ ਦੀਆਂ ਲੱਤਾਂ ਖਿੱਚਦੀਆਂ, ਨਾਲ ਹੀ ਉਹਨਾਂ ਨਾਲ ਮਹਾਗਠਬੰਧਨ ਕੀਤਾ ਗਿਆ। ਇਸ ਕਰਕੇ ਕਾਂਗਰਸ ਦਾ ਵੀ ਬਹੁਤ ਨੁਕਸਾਨ ਹੋਇਆ, ਲੋਕ ਲੋਕ ਉਹਨਾਂ ਨੂੰ ਨਹੀਂ ਵੋਟਾਂ ਪਾ ਰਹੇ। ਪਰ ਅਸੀਂ ਇਹ ਕਹਿੰਦੇ ਆ ਵੀ ਜਿਹੜਾ ਮੋਦੀ ਹੈ ਨਾ, ਮੋਦੀ ਦੀ ਸਰਕਾਰ ਨਹੀਂ ਆਉਣੀ ਚਾਹੀਦੀ, ਹੋਰ ਜਿਸੇ ਮਰਜ਼ੀ ਪਾਰਟੀ ਦੀ ਆ ਜਾਏ, ਕਿਉਂਕਿ ਉਹਨਾਂ ਨੇ ਜੋ ਕਿਸਾਨਾਂ ਦੇ ਸਾਡਾ ਸ਼ੁਭਕਰਨ ਜੀ ਸ਼ਹੀਦ ਹੋਇਆ ਉਸ ਬੀਜੇਪੀ ਦੇ ਕਾਰਨ ਹੋਇਆ। ਕਿਸਾਨਾਂ ਦੀਆਂ ਐਮਐਸਪੀ ਜਿਹੜੀ ਖਤਮ ਹੋਈ ਹੈ, ਜਿਹਨੂੰ ਖਤਮ ਕਰ ਰਹੀ ਹੈ, ਤੇ ਵੱਡੇ ਵੱਡੇ ਪੰਜਾਬ ਦੇ ਵਿੱਚ ਸੈਲੋ ਬਣਾ ਰਿਹਾ ਜਾਂ ਮੁਲਕ ਦੇ ਵਿੱਚ ਸੈਲੋ, ਉਹ ਸਾਡੇ ਮੰਡੀਕਰਨ ਨੂੰ ਖਤਮ ਕਰਦਾ ਕਰਨਾ ਚਾਹੁੰਦੀ ਹੈ। ਜੇਕਰ ਮੰਡੀਕਰਨ ਖਤਮ ਹੋ ਗਿਆ ਤਾਂ ਕਿਸਾਨਾਂ ਦੀ ਜਿਣਸ ਬਹੁਤ ਹਲਕੀ ਵਿਕੂਗੀ, ਜਿਹੜੀ ਅੱਜ ਦੋ ਹਜ਼ਾਰ ਬਾਈ ਸੌ ਨੂੰ ਵਿਕਦੀ ਹੈ ਉਹ ਤੁਹਾਨੂੰ ਹਜ਼ਾਰ ਗਿਆਰਾਂ ਸੌ ਨੂੰ ਵਿਕੂਗੀ। ਇਸ ਕਰਕੇ ਮੋਦੀ ਦਾ ਕਿਸਾਨ ਜਥੇਬੰਦੀਆਂ ਵੱਧ ਤੋਂ ਵੱਧ ਵਿਰੋਧ ਕਰ ਰਹੀਆਂ। ਤੇ ਬਾਕੀ ਤੁਸੀਂ ਆਹ ਦੇਖ ਲਓ, ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਇਹਨੇ ਗੱਪ ਮਾਰ ਕੇ ਲੋਕਾਂ ਨਾਲ, ਇਹਨਾਂ ਦੇ ਜਿਹੜੇ ਮੰਤਰੀ ਬਣੇ ਹੋਏ ਆ ਜਾਂ ਐਮਐਲਏ ਆ, ਉਹ ਕਹਿੰਦੇ ਸੀ ਕਿਸਾਨਾਂ ਨੂੰ ਅਸੀਂ ਚੁਟਕੀ ਤੇ ਐਮਐਸਪੀ ਦੇ ਦਾਂਗੇ, ਮੂੰਗੀ ਤੇ ਐਮਐਸਪੀ ਦੇ ਦਾਂਗੇ, ਕਿੱਧਰ ਗਈਆਂ ਉਹ ਐਮਐਸਪੀਆਂ? ਇਹ ਵੀ ਉਹਨਾਂ ਦੇ ਨਾਲ ਦੀ ਉਹਦੀ ਬੀ ਟੀਮ ਹੈ, ਉਹਨਾਂ ਦੇ ਨਾਲ ਹੀ ਬੀ ਟੀਮ ਹੈ। ਕੀ ਹੋ ਗਿਆ ਪੰਜਾਬ ਦੇ ਵਿੱਚ ਸਮਝੌਤਾ ਨਹੀਂ, ਤਾਂ ਇਹ ਕਾਂਗਰਸ ਦੇ ਨਾਲ ਇਹਨਾਂ ਦਾ ਵਾਰ ਦੇ ਵਿੱਚ ਸਮਝੌਤਾ ਹੈ। ਇਹ ਸਾਰੀਆਂ ਇੱਕ ਹੈ, ਕਾਰਪੋਰੇਟ ਘਰਾਣਿਆਂ ਦੇ ਕਹਿਣ ਤੇ ਚੱਲਦੀਆਂ, ਜਿਵੇਂ ਕਾਰਪੋਰੇਟ ਘਰਾਣੇ ਕਰਦੇ ਆ ਉਵੇਂ ਹੀ ਕਰਦੀਆਂ। ਉਹਨਾਂ ਦੀ ਇਹਨਾਂ ਦੀ ਬਾਗਡੋਰ ਹੀ ਸਾਰੀਆਂ ਕੰਪਨੀਆਂ ਦੀ ਕਾਰਪੋਰੇਟ ਘਰਾਣਿਆਂ ਦੀ ਹੈ। ਇਸ ਕਰਕੇ ਮੈਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਜਦੋਂ ਵੀ ਵੋਟ ਪਾਉਣੀ ਹੈ ਸੋਚ ਸਮਝ ਕੇ ਪਾਉਣੀ ਹੈ, ਉਹ ਕੋਈ ਪਾਰਟੀ ਵੇਚ ਤੇ ਵੋਟ ਨਹੀਂ ਪਾਉਣੀ। ਵੇਖਣਾ ਵੀ ਜਿਹੜਾ ਕੋਈ ਉਮੀਦਵਾਰ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਖੜਾ ਹੋਇਆ ਉਹਨੂੰ ਵੇਖੋ ਵੀ ਇਹ ਆਪਣੇ ਲਈ, ਜਦੋਂ ਵਿਧਾਨ ਸਭਾ ਦਾ ਲੋਕਤੰਤਰ ਦੇ ਵਿੱਚ ਇਹੀ ਹੁੰਦਾ ਵੀ ਜਿਹੜਾ ਬੋਲੂਗਾ ਜਾ ਕੇ ਆਪਣਾ ਜਾ ਕੇ ਲੋਕ ਸਭਾ ਦੇ ਵਿੱਚ ਉਹਨੂੰ ਹੀ ਵੋਟਾਂ ਪਾਉਣ, ਕੱਲਾ ਬੀਜੇਪੀ ਤੋਂ ਬਿਨਾਂ ਹੋਰ ਜਿਹਨੂੰ ਮਰਜ਼ੀ ਪਾ ਦੇਣ, ਤੇ ਵਧੀਆ ਸੁਚਾਰੂ ਤੇ ਵਧੀਆ ਹੀ ਜਿਹੜੇ ਹੈਗੇ ਐਮਪੀ ਭੇਜਣ ਜੋ ਪੰਜਾਬ ਦੇ ਮਸਲੇ ਉੱਥੇ ਰੱਖਣ। ਇਹ ਨਹੀਂ ਵੀ ਜਿਵੇਂ ਹੁਣ ਆਪ ਨੇ ਭਗਵੰਤ ਮਾਨ ਨੇ ਸਾਰੀ ਜਿਹੜੇ ਰਾਜ ਸਭਾ ਮੈਂਬਰ ਆ ਬਾਹਰਲੀਆਂ ਸਟੇਟਾਂ ਦੇ ਭੇਜੇ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਆਪਣੇ ਏਰੀਏ ਦੇ ਜਿਹੜੇ ਜਿਹੜੇ ਆਪਣੀਆਂ ਦੁੱਖ ਸੁੱਖਾਂ ਵਿੱਚ ਰਹਿਣ ਉਹਨਾਂ ਐਮਪੀਆਂ ਨੂੰ ਹੀ ਭੇਜਣਾ ਚਾਹੀਦਾ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿਸਾਨ ਜਥੇਬੰਦੀ।
ਇੱਕ ਹੀ ਇਹ ਹੰਸ ਨੇ ਨਾ ਅ, ਕਿਸਾਨਾਂ ਦੇ ਪ੍ਰਤੀ ਵੀ ਭੱਦੇ ਸ਼ਬਦ ਬੋਲੇ ਸੀ, ਉਹਨਾਂ ਦੇ ਮੌਜੂਦਾ ਸਰਕਾਰ ਵੱਲੋਂ ਕਿਉਂ ਨਹੀਂ ਐਕਸ਼ਨ ਲਿਆ ਗਿਆ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਜਿਹੜੀ ਇਹ ਤੁਹਾਨੂੰ ਪਹਿਲਾਂ ਵੀ ਦੱਸ ਗਿਆ, ਜਿਹੜੀ ਇਹ ਪੰਜਾਬ ਸਰਕਾਰ ਹੈ, ਜਿਹੜਾ ਸ਼ੁਭਕਰਨ ਸਾਡੀ ਮੌਤ ਹੋਈ ਹੈ ਬੀਜੇਪੀ ਦੀ ਗੋਲੀ ਨਾਲ, ਨੇ ਕਹਿ ਕੇ ਬੀਜੇਪੀ ਹਰਿਆਣਾ ਵਾਲਿਆਂ ਨੇ ਗੋਲੀ ਮਾਰ ਕੇ ਉਹਦਾ ਕਤਲ ਕੀਤਾ, ਤਾਂ ਉਹਨਾਂ ਤੇ ਜ਼ੀਰੋ ਐਫ ਆਈ ਆਰ ਕੱਟੀ ਹੈ ਕੱਟੀ ਹੈ ਕਿਉਂਕਿ ਉਹਨਾਂ ਦੇ ਨਾਂ ਵੀ ਪੈ ਸਕਦੇ ਸੀ। ਇਸ ਕਰਕੇ ਬੀਜੇਪੀ ਨਾਲ ਰਲੀ ਹੋਈ ਹੈ। ਕਦੇ ਵੀ ਇਹਨਾਂ ਨੇ ਜਿਹੜੀ ਇਹ ਆਪ ਨੇ ਉਹਨਾਂ ਤੇ ਕੋਈ ਕੇਸ ਨਹੀਂ ਕਰਨਾ। ਇਹ ਸਾਰੀਆਂ ਰਲੀਆਂ ਹੋਈਆਂ, ਇੱਕ ਹੀ ਹੈ, ਇੱਕੋ ਥਾਲੀ ਦੇ ਵੱਟੇ ਆ, ਇਹਨਾਂ ਨੇ ਇੱਕੋ ਆਪਸ ਵਿੱਚ ਰਲੇ ਆ, ਸਾਰੀਆਂ ਕੋਆਪਰੇਟ ਘਰਾਣਿਆਂ ਤੇ ਚੱਲਦਾ। ਇਸ ਕਰਕੇ ਜੇਕਰ ਇਹਨਾਂ ਨੇ ਸ਼ੁਭਕਰਨ ਦੀ ਮੌਤ ਬਾਰੇ ਕੋਈ ਚੰਗਾ ਨਹੀਂ ਫੈਸਲਾ ਲਿਆ ਤੇ ਕਿਸਾਨਾਂ ਦੇ ਹੱਕ ਵਿੱਚ ਚੰਗਾ ਫੈਸਲਾ ਨਹੀਂ ਲਿਆ, ਤਾਂ ਐਤਕੀਂ ਇਹਨਾਂ ਨੂੰ ਆਪ ਵਾਲਿਆਂ ਨੂੰ ਆਹ ਇਲੈਕਸ਼ਨਾਂ ਦੇ ਵਿੱਚ ਉਹਦਾ ਘਾਟਾ ਵੀ ਝੱਲਣਾ ਪਊਗਾ।
ਆਮ ਆਦਮੀ ਪਾਰਟੀ ਨੇ ਵੀ ਲੋਕਾਂ ਨਾਲ ਪਹਿਲਾਂ ਬਹੁਤ ਵਾਅਦੇ ਕੀਤੇ ਸੀ, ਕੀ ਉਹ ਤੁਹਾਨੂੰ ਲੱਗਦਾ ਵੀ ਉਹ ਆਪਦੇ ਵਾਅਦਿਆਂ ਤੇ ਖਰੀ ਉਤਰੀ ਹੈ?
ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ, ਕੋਈ ਵੀ ਨਹੀਂ ਵਾਅਦਾ ਕੀਤਾ। ਹੁਣ ਆਹ ਪਿੱਛੇ ਜੇ ਬਾਰਾਂ ਦਸੰਬਰ ਦੇ ਵਿੱਚ ਇਹਨਾਂ ਨੇ ਇੱਕ ਕੀਤਾ ਸੀ, ਤਰਤਾਲੀ ਚੀਜ਼ਾਂ ਕਹਿੰਦੇ ਸੀ ਤੁਹਾਡੇ ਘਰੇ ਬੈਠੇ ਹੀ ਬਣ ਕੇ ਆ ਜਾਣਗੀਆਂ, ਜੇ ਮੌਤ ਦਾ ਸਰਟੀਫਿਕੇਟ ਹੋਇਆ, ਜਨਮ ਸਰਟੀਫਿਕੇਟ ਹੋਇਆ ਜਾਂ ਨਿੱਕੇ ਮੋਟੇ ਕੋਈ ਵੀ ਹੋਰ ਕੰਮ ਹੈ, ਤਰਤਾਲੀ ਲਿਖੇ ਹੋਏ ਸੀ। ਤੇ ਇਹ ਕਹਿੰਦੇ ਸੀ ਇੱਕ ਹਜ਼ਾਰ ਸਤਾਹਠ ਦੇ ਉੱਤੇ ਕਾਲ ਕਰੋ ਤੇ ਤੁਹਾਡੇ ਘਰੇ ਸਰਕਾਰੀ ਬੰਦਾ ਆਊਗਾ ਤੇ ਤੁਹਾਥੋਂ ਕਾਗਜ਼ ਪੱਤਰ ਲੈ ਕੇ ਜਾਊਗਾ, ਤੁਹਾਨੂੰ ਪੁੱਛੂਗਾ ਵੀ ਕਿਹੜਾ ਟਾਈਮ ਕਦੋਂ ਆਈਏ ਤੇ ਤੁਸੀਂ ਕਾਗਜ਼ ਦਿਓ ਤੇ ਉਹ ਲੈ ਜਾਊਗਾ ਤੇ ਮੁੜ ਕੇ ਤੁਹਾਨੂੰ ਆਪ ਹੀ ਦੇ ਕੇ ਜਾਊਗਾ। ਤੇ ਮੈਨੂੰ ਚਾਰ ਪੰਜ ਮਹੀਨੇ ਹੋ ਗਏ, ਮੈਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਵੀ ਉਹ ਕਿਹੜੇ ਪਿੰਡਾਂ 'ਚ ਕਿੱਥੇ ਸਕੀਮ ਚੱਲੀ ਹੈ, ਉਹਦੇ ਬਾਰੇ ਦੱਸਣ। ਫਿਰ ਇਹ ਮੈਨੂੰ ਦੱਸਣ ਵੀ ਜਿਹੜਾ ਕਹਿੰਦੇ ਸੀ ਘਰਾਂ 'ਚ ਅਸੀਂ ਆਟਾ ਦੇ ਕੇ ਆਵਾਂਗੇ, ਉਹ ਕਿਹੜੇ ਪਿੰਡਾਂ 'ਚ, ਉਹ ਪੰਜ ਸੱਤ ਘਰਾਂ 'ਚ ਉਦੋਂ ਮੁੱਖ ਮੰਤਰੀ ਸਾਹਿਬ ਨੇ ਵੰਡਿਆਂ ਦਾ ਵੰਡਿਆਂ ਦਾ ਤੇ ਉਹ ਕਿਹਨੂੰ ਦਿੱਤਾ? ਇਹ ਤਾਂ ਸਮਾਂ ਕੇਂਦਰ ਸਰਕਾਰ ਨੂੰ ਜੋ ਕਣਕ ਦਿੱਤੀ ਜਾਂਦੀ ਆ ਉਹਨੂੰ ਵੀ ਕਟੌਤੀ ਕਰਕੇ ਹੁਣ ਗਰੀਬਾਂ ਦੀ ਪੰਜ ਪੰਜ ਕਿਲੋ ਹੀ ਕਰਤੀ, ਜਿਹੜੀ ਪੰਦਰਾਂ ਪੰਦਰਾਂ ਕਿਲੋ ਜੀ ਨੂੰ ਮਿਲਦੀ ਸੀ। ਇਹੋ ਜਿਹੇ ਕੰਮ ਕਰ ਰਹੀ ਹੈ, ਗੱਪਾਂ ਦੀ ਸਰਕਾਰ ਹੈ ਪੰਜਾਬ ਸਰਕਾਰ, ਗੱਪਾਂ ਤੋਂ ਬਿਨਾਂ ਕੁਛ ਨਹੀਂ। ਇਹ ਗੱਪਾਂ ਮਾਰ ਕੇ ਪਹਿਲਾਂ ਰਾਜ ਕਰਿਆ ਇਹਨਾਂ ਨੇ, ਮੁੱਖ ਮੰਤਰੀ ਬਣੇ ਤੇ ਹੁਣ ਵੀ ਕੁਛ ਨਹੀਂ ਕਰਨਾ ਇਹਨਾਂ ਨੇ।
ਬਿਜਲੀ ਬਿੱਲਾਂ ਨੂੰ ਲੈ ਕੇ ਵੀ ਕਹਿੰਦੇ ਅਸੀਂ ਜ਼ੀਰੋ ਕਰਤੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜ਼ੀਰੋ ਕਰਤੇ ਆ। ਮੇਰੇ ਹਿਸਾਬ ਨਾਲ ਤਾਂ ਹਰ ਪਿੰਡ ਦੇ ਵਿੱਚ ਅਸੀਂ ਕਿਸਾਨ ਯੂਨੀਅਨਾਂ ਨੂੰ ਜਾਂਦੇ ਆ, ਘੱਟੋ ਘੱਟ ਵੀ ਪੰਜਾਹ ਤੋਂ ਸੱਠ ਘਰ ਆ ਜਿਨ੍ਹਾਂ ਦੇ ਸਰ ਅੱਸੀ ਅੱਸੀ ਹਜ਼ਾਰ ਰੁਪਇਆ ਬਿੱਲ ਖੜਿਆ ਤੇ ਉਹਨਾਂ ਦੇ ਕਨੈਕਸ਼ਨ ਕੱਟਣ ਆ ਜਾਂਦੇ ਆ। ਜੇਕਰ ਅਸੀਂ ਨਾ ਜਾਈਏ ਕਿਸਾਨ ਜਥੇਬੰਦੀਆਂ ਤਾਂ ਅੱਧੇ ਘਰ ਲਾਈਟ ਤੋਂ ਬਿਨਾਂ ਹੀ ਬੈਠਣ। ਇਹੋ ਜਿਹੇ ਇਹਨਾਂ ਨੇ ਜ਼ੀਰੋ ਬਿੱਲ ਕੀਤੇ ਆ।
ਪ੍ਰਧਾਨ ਜੀ, ਅਸੀਂ ਦੂਸਰੀਆਂ ਪਾਰਟੀਆਂ ਨੂੰ ਜਿਵੇਂ ਆਮ ਆਦਮੀ ਪਾਰਟੀ ਹੋ ਗਏ, ਵੀ ਬੀਜੇਪੀ ਵਾਲੇ ਹੋ ਗਏ ਤੇ ਅਕਾਲੀ ਦਲ ਹੋ ਗਏ, ਆਜ਼ਾਦ ਉਮੀਦਵਾਰ ਹੋ ਗਏ, ਇਹਨਾਂ ਨੂੰ ਵੀ ਡਿਬੇਟ ਤੇ ਬੁਲਾਇਆ ਸੀਗਾ, ਉਹ ਆਏ ਨਹੀਂਗੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹ ਤੁਹਾਨੂੰ ਪਤਾ ਜੀ ਉਹਨਾਂ ਕੋਲੇ ਕੋਈ ਮੁੱਦਾ ਨਹੀਂ। ਜਿਹੜੇ ਆਪ ਵਾਲੇ ਉਹਨਾਂ ਦੇ ਨਾਲ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਆਪ ਵਾਲਿਆਂ ਕੋਲੇ ਤਾਂ ਕੋਈ ਮੁੱਦਾ ਨਹੀਂ ਵੀ ਅਸੀਂ ਦੋ ਸਾਲਾਂ 'ਚ ਕੀ ਕੰਮ ਕੀਤਾ, ਉਸ ਕਰਕੇ ਨਹੀਂ ਆਏ। ਤੇ ਅਕਾਲੀ ਦਲ ਨੇ ਜੋ ਪੰਜਾਬ ਦੇ ਨਾਲ ਸਾਰੇ ਸਾਡੇ ਪਿਤਾ ਗੁਰੂ ਗ੍ਰੰਥ ਸਾਹਿਬ ਦੀ ਜੋ ਬੇਅਦਬੀ ਕੀਤੀ ਹੈ, ਉਹ ਬੇਅਦਬੀ ਉਹਨਾਂ ਨੂੰ ਲੈ ਕੇ ਬਹਿ ਗਈ ਹੈ, ਉਹਦਾ ਇਨਸਾਫ ਨਹੀਂ ਮਿਲਿਆ, ਇਸ ਕਰਕੇ ਉਹ ਡਿਬੇਟ ਦੇ ਵਿੱਚ ਆਉਂਦੇ ਨਹੀਂ। ਲੋਕ ਜਦੋਂ ਵੀ ਕਦੋਂ ਜਾਂਦੇ ਆ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਇੱਕੋ ਹੀ ਸਵਾਲ ਕਰਦੇ ਵੀ ਤੁਹਾਡੇ ਅਕਾਲੀ ਦਲ ਦਾ ਰਾਜ ਸੀ ਤੇ ਤੁਹਾਡੇ ਰਾਜ 'ਚ ਹੀ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਬੰਦੇ ਕਿਉਂ ਨਹੀਂ ਪਕੜੇ ਗਏ? ਤੇ ਉਹ ਜਵਾਬ ਦੇਣ ਕਾਰਨ ਲੋਕ ਮੰਗਦੇ ਆ ਤੇ ਇਸ ਕਰਕੇ ਉਹ ਹਾਜ਼ਰ ਹੀ ਨਹੀਂ ਹੁੰਦੇ। ਇਹ ਕਰਕੇ ਆ। ਬਾਕੀ ਜਿਹੜੇ ਆਜ਼ਾਦ ਉਮੀਦਵਾਰ ਹੈ ਨਾ, ਜਿਹੜਾ ਆਜ਼ਾਦ ਉਮੀਦਵਾਰ ਹੈ ਸਰਬਜੀਤ ਖਾਲਸਾ ਜੀ ਖੜਾ ਹੋਇਆ, ਮੈਂ ਉਹਨੂੰ ਇਹ ਨਹੀਂ ਕਹਿੰਦਾ, ਉਹ ਬਹੁਤ ਸਾਡੇ ਮਾਨਯੋਗ ਸ਼ਹੀਦ ਬੇਅੰਤ ਸਿੰਘ ਜੀ ਦਾ ਲੜਕਾ, ਮੈਂ ਉਹਦਾ ਬਹੁਤ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਕੁਰਬਾਨੀ ਦੇ ਕੇ ਆਪਦੀ ਦੇਸ਼ ਆਪਣੀ ਕੌਮ ਵਾਸਤੇ ਕੁਛ ਕੀਤਾ।
ਪਰ ਮੈਂ ਸਰਬਜੀਤ ਨੂੰ ਵੀ ਇੱਕ ਸਵਾਲ ਕਰਨਾ ਚਾਹੁੰਦਾ ਇੱਥੋਂ ਵੀ ਉਹ ਪਚਵੰਜਾ ਸਾਲ ਦੇ ਹੋ ਗਏ, ਜਦੋਂ ਸ੍ਰੀ ਇੰਦਰਾ ਗਾਂਧੀ ਦਾ ਕਤਲ ਹੋਇਆ ਸੀ ਤਾਂ ਉਹ ਛੇ ਸੱਤ ਸਾਲ ਦੇ ਸੀ, ਉਸ ਤੋਂ ਬਾਅਦ ਹੁਣ ਪੰਤਾਲੀ ਸਾਲ ਹੋ ਗਏ ਆ। ਪੰਤਾਲੀ ਸਾਲਾਂ ਦੇ ਵਿੱਚ ਉਹਨਾਂ ਨੇ ਕੌਮ ਲਈ, ਸਿੱਖ ਕੌਮ ਲਈ ਜਾਂ ਸਮਾਜ ਲਈ ਜੋ ਕੰਮ ਕੀਤੇ ਸਾਨੂੰ ਉਹ ਵੀ ਦੱਸਣ। ਜਾਂ ਹੁਣ ਅੰਮ੍ਰਿਤਪਾਲ ਤੇ ਹੈ, ਉਹ ਨਸ਼ਿਆਂ ਕਰਕੇ ਆਪਣਾ ਲੋਕਾਂ ਦੇ ਵਿੱਚ ਜਾਂਦਾ ਸੀ ਤੇ ਸਰਕਾਰਾਂ ਦੇ ਖਿਲਾਫ ਰਹਿੰਦਾ ਸੀਗਾ। ਜਿੰਨਾ ਚਿਰ ਤਾਂ ਕਾਂਗਰਸ ਦੀ ਸਰਕਾਰ ਸੀ ਤਾਂ ਇਹ ਆਮ ਸਰ ਆਪ ਸਰਕਾਰ ਆਈ ਨਹੀਂ ਸੀ, ਓਨਾ ਚਿਰ ਤਾਂ ਉਹਦਾ ਸਮਰਥਨ ਕਰਦੇ ਰਹੇ ਭਗਵੰਤ ਮਾਨ ਵਰਗੇ, ਤੇ ਜਦੋਂ ਇਹਨਾਂ ਦੀ ਆਪ ਦੀ ਸਰਕਾਰ ਆਈ ਉਦੋਂ ਉਹ ਅੱਤਵਾਦੀ ਬਣ ਗਿਆ, ਐਨ ਐਸ ਏ ਲਾ ਕੇ ਉਹਨੂੰ ਜੇਲ੍ਹ ਭੇਜਤਾ। ਤੇ ਮੈਂ ਇਹ ਪੁੱਛਣਾ ਚਾਹੁੰਦਾ ਵੀ ਸਰਬਜੀਤ ਖਾਲਸਾ ਨੂੰ ਵੀ ਜਦੋਂ ਅੰਮ੍ਰਿ ਅੰਮ੍ਰਿਤਪਾਲ ਤੇ ਐਨ ਐਸ ਏ ਲੱਗ ਰਹੀ ਸੀ ਤਾਂ ਉਦੋਂ ਸਰਬਜੀਤ ਨੇ ਕਿਉਂ ਨਹੀਂ ਰੌਲਾ ਪਾਇਆ? ਕਿਹੜੇ ਧਰਨੇ ਦੇ ਵਿੱਚ ਪਹੁੰਚਿਆ? ਕਿੱਥੇ ਜਾ ਕੇ ਉਹਦੀ ਅੰਮ੍ਰਿਤਪਾਲ ਦੇ ਹੱਕ 'ਚ ਬੋਲਿਆ ਜਾਂ ਕੌਮ ਨੂੰ ਇਕੱਠਾ ਕੀਤਾ ਵੀ ਮੇਰੇ ਪਿਤਾ ਨੇ ਕੁਰਬਾਨੀ ਕੀਤੀ ਸੀ ਕੌਮ ਲਈ ਤਾਂ ਮੈਂ ਵੀ ਕੌਮ ਲਈ ਕੁਝ ਕਰਨਾ ਚਾਹੁੰਦਾ। ਤੇ ਇਦੋਂ ਪਹਿਲਾਂ ਇਲੈਕਸ਼ਨ ਵੀ ਲੜ ਚੁੱਕੇ ਆ, ਜਲੰਧਰ ਤੋਂ ਆਪਣਾ ਬਠਿੰਡੇ ਤੋਂ ਲੜੇ ਸੀ, ਬਠਿੰਡੇ ਤੋਂ ਉਹਨਾਂ ਨੂੰ ਵੋਟਾਂ ਨਹੀਂ ਪਈਆਂ ਸੀ।
ਬਠਿੰਡੇ ਤੋਂ
ਤਾਂ ਹੁਣ ਜਿਹੜਾ ਹੈਗਾ ਨਾ ਸਿਰਫ ਬੀਜੇਪੀ ਵਾਲਿਆਂ ਦੀ ਚਾਲ ਹੈ, ਉਹ ਦੂਜੀਆਂ ਧਿਰਾਂ ਨੂੰ ਖਤਮ ਕਰਨ ਵਾਸਤੇ ਵੀ ਇਹ ਵੋਟਾਂ ਖਿੱਲਰ ਜਾਣ ਜਿਹੜੀਆਂ ਪੰਥਕ ਦੇ ਨਾਂ ਤੇ। ਇੱਕ ਤਾਂ ਪੰਥੀ ਵਾਲੇ ਬਣੇ ਪਏ, ਸਿਮਰਨਜੀਤ ਮਾਨ ਹੋ ਗਿਆ, ਅਕਾਲੀ ਦਲ ਵਾਲੇ ਹੋ ਗਏ, ਹੁਣ ਇਹ ਹੋ ਗਏ, ਇੱਕ ਆਪਣੇ ਹੋਰ ਦੋ ਤਿੰਨ ਪੰਥ ਬਣੇ ਆ, ਪੰਥ ਦੇ ਨਾਂ ਤੇ ਜਿਹੜੀਆਂ ਸਾਡੀਆਂ ਪੰਥ ਦੀਆਂ ਵੋਟਾਂ ਜਿਹਨੂੰ ਕਹਿੰਦੇ ਆ ਉਹ ਖਿਲਾਰ ਰਹੇ ਆ। ਕਿ ਕਾਰਨ ਕਿ ਵੀ ਸਾਨੂੰ ਵੱਧ ਤੋਂ ਵੱਧ, ਇਹ ਸਾਰੀ ਬੀਜੇਪੀ ਦੀ ਚਾਲ ਹੈ, ਬੀਜੇਪੀ ਦੀ ਚਾਲ ਨਾਲ ਉਹ ਜਿੱਤਣਾ ਚਾਹੁੰਦੀ ਹੈ। ਇਹੀ ਕਾਰਨ ਹੈ ਵੀ ਮੈਂ ਲੋਕਾਂ ਨੂੰ ਇਹੀ ਕਹਿਣਾ ਵੀ ਜੇਕਰ ਕਿਸੇ ਦਾ ਸਮਰਥਨ ਦੇਣਾ, ਕਿਸੇ ਨੂੰ ਵੋਟ ਦੇਣੀ ਹੈ, ਕੋਈ ਪਾਰਟੀ, ਕੱਲਾ ਬੀਜੇਪੀ ਪਾਰਟੀ ਦੇ ਬੰਦੇ ਨੂੰ ਵੋਟ ਨਹੀਂ ਪਾਉਣੀ, ਦੂਜੀ ਕਿਸੇ ਪਾਰਟੀ ਨੂੰ ਵੋਟ ਪਾਓ, ਪਰ ਵੇਖੋ ਵੀ ਉਸ ਲੋਕ ਜਿਹੜਾ ਆਪਣਾ ਜਾ ਕੇ ਦਿੱਲੀ ਦੇ ਵਿੱਚ ਆਪਣੇ ਲੋਕਾਂ ਲਈ ਬੋਲੂਗਾ, ਉਹਨਾਂ ਦੇ ਹੱਕਾਂ ਲਈ ਬੋਲੂਗਾ, ਪੰਜਾਬ ਲਈ ਬੋਲੂਗਾ, ਉਹੋ ਜਿਹੇ ਨੁਮਾਇੰਦੇ ਭੇਜੋ। ਇਸ ਤੋਂ ਪਹਿਲਾਂ ਵੀ ਆਪਾਂ ਪੰਥ ਦੇ ਤੇਰਾਂ ਨੁਮਾਇੰਦੇ ਭੇਜ ਚੁੱਕੇ ਹਾਂ। ਸਿਮਰਨਜੀਤ ਸਿੰਘ ਮਾਨ ਜਦੋਂ ਜਿਤਾਇਆ ਸੀ ਤਾਂ ਉਹ ਕਹਿੰਦਾ ਸੀ ਤਿੰਨ ਸੌ ਤਿੰਨ ਫੁੱਟ ਦੀ ਕਿਰਪਾਨ ਲੈ ਕੇ ਅੰਦਰ ਪਾਊਂ ਜਾਊਂਗਾ ਲੋਕ ਸਭਾ ਦੇ ਮਤਲਬ ਵਿੱਚ, ਸਭਾ ਦੇ ਵਿੱਚ, ਪਰ ਉਸ ਵੇਲੇ ਤੇਰਾਂ ਨੇ ਕੀ ਕਰਤਾ?
ਵੀ ਅੰਦਰ।
ਜੇ ਆਪਾਂ ਹੁਣ ਦੋ ਵੀ ਕੋਈ ਪੰਥ ਦੇ ਨਾਲ ਉਮੀਦਵਾਰ ਜਿਤਾ ਕੇ ਭੇਜ ਦਾਂਗੇ, ਹੋਣਾ ਹੁਣ ਵੀ ਕੁਛ ਨਹੀਂ। ਪਰ ਮੈਂ ਇਹ ਕਹਿਣਾ ਵੀ ਜਿਹਨੂੰ ਵੀ ਵੋਟ ਪਾਉਣੀ ਹੈ, ਭਾਵੇਂ ਤੁਸੀਂ ਇਹ ਆਜ਼ਾਦ ਉਮੀਦਵਾਰਾਂ ਨੂੰ ਪਾਉਣੀ ਹੈ ਜਾਂ ਕਿਸੇ ਨੂੰ ਪਾਉਣੀ ਹੈ, ਪਰ ਇਹ ਸੋਚ ਸਮਝ ਕੇ ਪਾਓ ਵੀ ਉਹ ਆਪਣੇ ਹੱਕਾਂ ਲਈ ਬੋਲਣਗੇ ਕਿ ਨਹੀਂ ਬੋਲਣਗੇ। ਇਸ ਵਾਰੀ ਮੈਂ ਤਾਂ ਕਹਿਣਾ ਚਾਹੁੰਦਾ।
ਇਹ ਪੰਥ ਦੇ ਨਾਂ ਤੇ ਜੇ ਝੂਠ ਬੋਲ ਕੇ ਵੋਟਾਂ ਮੰਗਦੇ ਆ ਜਿਹੜੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ,
ਪੰਥ ਪੰਥ ਦੇ ਨਾਂ ਤੇ ਜੋ ਝੂਠ ਬੋਲ ਕੇ ਵੋਟਾਂ ਮੰਗਦੇ ਆ ਮੰਗਦੇ ਆ ਜੋ ਵੀ ਪਾਰਟੀਆਂ ਦੇ,
ਲੈਣਗੇ ਲੈਣਗੇ ਦੁਬਾਰਾ ਫਿਰ
ਹੂੰ
ਕਿਉਂਕਿ ਸਰਬਜੀਤ ਸਿੰਘ ਦਾ ਵੀ ਅਲੱਗ ਬਿਆਨ ਆ, ਸਿਮਰਨਜੀਤ ਮਾਨ ਦਾ ਵੀ ਅਲੱਗ ਬਿਆਨ ਆ ਤੇ ਅੰਮ੍ਰਿਤਪਾਲ ਦਾ ਵੀ ਅਲੱਗ ਬਿਆਨ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਟਿੰਗ ਕਰਨਗੇ ਉਹਦੀ।
ਕਿਉਂਕਿ ਉਹ ਪੰਥ ਨੂੰ ਇੱਕ ਨਹੀਂ ਕਰਨਾ ਚਾਹੁੰਦੇ, ਉਹ ਤਾਂ ਅਲੱਗ-ਅਲੱਗ ਭਾਸ਼ਣ ਦਿੰਦੇ ਆ, ਆਪਦੇ ਭੜਕਾਊ ਭਾਸ਼ਣ ਵੀ ਦਿੰਦੇ ਆ।
ਇਹੀ ਕਾਰਨ ਹੈ ਜੀ। ਤੁਸੀਂ ਦੇਖੋ ਸਿਮਰਨਜੀਤ ਮਾਨ ਨੇ ਹੁਣ ਸਿਵ ਆਪਣਾ ਸਰਬਜੀਤ ਨੂੰ ਤੇ ਸਪੈਸ਼ਲ ਐਲੀਗੇਸ਼ਨ ਲਾਏ ਆ, ਕੀ ਕਹਿੰਦਾ ਮੈਨੂੰ ਮੰਦਭਾਗਾ ਬੋਲਦਾ ਸੀ ਆ, ਇਹ ਇਸ ਤਰ੍ਹਾਂ ਦਾ। ਇਹ ਅੰਮ੍ਰਿਤਪਾਲ ਤੇ ਵੀ ਇੱਕ ਦੂਜੇ ਦੇ ਇਹ ਉਹ ਮੈਂ ਤੁਹਾਨੂੰ ਕਹਿੰਦਾ ਸਾਰੀ ਬੀਜੇਪੀ ਦੀ ਚਾਲ ਹੈ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੇ ਹੈਗੀਆਂ ਆਪਣੀਆਂ ਵੋਟਾਂ ਨੂੰ ਨਖੇੜ ਕੇ ਆਪ ਬਣਨਾ ਚਾਹੁੰਦੀ ਹੈ।
ਇਹੀ ਕਾਰਨ ਹੈ, ਸਾਰਾ ਸਿਸਟਮ ਹੀ ਇਹ ਕਾਰਪੋਰੇਟ ਘਰਾਣਿਆਂ ਦੇ ਉੱਪਰ ਚੱਲਦਾ ਹੈ। ਇਹ ਇਹ ਤੋਂ ਪਹਿਲਾਂ ਦਸ ਕੁ ਦਿਨਾਂ ਦਾ ਹੀ ਆ ਜਿਹੜੀ ਆਜ਼ਾਦ ਮੀਰਾਂਵਾਲਾ ਦੀ ਦੀ ਹਵਾ ਬਣਾਈ ਹੈ। ਇਹ ਕਿਹਨੇ ਬਣਾਈ ਹੈ? ਇਹ ਪੈਸਾ ਹੈ, ਸੋਸ਼ਲ ਮੀਡੀਆ ਤੇ ਇਹੀ ਸਾਰਾ ਕੁਝ ਕਰਦੇ ਆ। ਇਹ ਸਾਰਾ ਸਿਸਟਮ ਹੀ ਹੈਗਾ ਨਾ, ਇਹ ਸਾਰਾ ਇਹ ਕਾਰਪੋਰੇਟ ਘਰਾਣੇ ਹੀ ਕਰਾ ਰਹੇ ਆ ਰਾਜ ਜਿਹੜਾ। ਮੈਂ ਤਾਂ ਇੱਕੋ ਹੀ ਗੱਲ ਕਰਨਾ ਚਾਹੁੰਦਾ, ਭਾਵੇਂ ਤਾਂ ਉੱਪਰ ਕਾਂਗਰਸ ਦੀ ਸਰਕਾਰ ਆ ਜੇ, ਭਾਵੇਂ ਬੀਜੇਪੀ ਦੀ ਆ ਜੇ, ਜੇਕਰ ਤੁਸੀਂ ਲੜਨਾ ਹੈ, ਲੜੋਗੇ, ਜੋ ਸੰਘਰਸ਼ ਕਰੋਗੇ, ਜੇ ਵਿਰੋਧੀ ਧਿਰ ਦਾ ਰੂਪ ਤੁਸੀਂ ਜਥੇਬੰਦੀਆਂ ਬਣਾ ਕੇ ਲੋਕ ਇੱਕ ਹੋ ਕੇ ਧਰਨੇ ਮੁਜ਼ਾਹਰੇ ਕਰਕੇ ਕੰਮ ਹੋਣੇ ਆ, ਇਹਨਾਂ ਨੇ ਕੁਛ ਨਹੀਂ ਕਰਨਾ। ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਵੀ ਵੱਧ ਤੋਂ ਵੱਧ ਜਥੇਬੰਦ ਕਹੋ ਤੇ ਇਹਨਾਂ ਵੋਟਾਂ ਤੋਂ ਦੂਰ ਹੀ ਰਹੋ। ਮੇਰਾ ਤਾਂ ਕਹਿਣ ਦਾ ਮਤਲਬ ਇਹ ਹੈ, ਪਰ ਜਿਹਨੇ ਵੋਟ ਪਾਉਣੀ ਆ ਸੋਚ ਸਮਝ ਕੇ ਪਾਉਣ, ਪਾਉਣ ਉਹਨਾਂ ਨੂੰ ਜਿਹੜੇ ਬੰਦੇ ਕੋਈ ਕੰਮ ਕਰ ਸਕਦੇ, ਉੱਥੇ ਬੋਲ ਸਕਦੇ ਆ। ਜਿਹਨੇ ਬੋਲਣਾ ਨਹੀਂ, ਜਿਵੇਂ ਸਦੀਕ ਜੀ ਬੈਠੇ ਹੀ ਰਹੇ ਆ, ਸੁੱਤੇ ਹੀ ਰਹੇ ਆ ਜਾ ਕੇ ਪੰਜ ਸਾਲ, ਉਹਨਾਂ ਨੇ ਕੁਛ ਨਹੀਂ, ਆਵਾਜ਼ ਹੀ ਨਹੀਂ ਹਟਾਈ। ਕਿਸੇ ਨੇ ਪੈਂਤੀ ਮਿੰਟ ਬੋਲਿਆ, ਕੋਈ ਕਿੰਨਾ ਬੋਲਿਆ। ਇਹ ਸਿਰਫ ਆਪਦੀਆਂ ਐਸ਼ੋ ਆਰਾਮ ਵਾਸਤੇ ਐਮਪੀ ਲੜਦੇ ਆ ਪੈਸਿਆਂ ਦੇ ਦਮ ਤੇ, ਤੇ ਲੋਕਾਂ ਲਈ ਇਹਨਾਂ ਨੇ ਕੁਛ ਨਹੀਂ ਕਰਨਾ।
ਹਾਂਜੀ, ਉਹ ਤੁਸੀਂ ਕੀ ਕਹਿਣਾ ਚਾਹੋਗੇ ਜੀ ਕਰਮਜੀਤ ਅਨਮੋਲ ਬਾਰੇ? ਉਹ ਬੀਸੀ ਕੈਟਾਗਰੀ ਦਾ ਬੰਦਾ ਤੇ ਉਹ ਐਸ ਐਸਸੀ ਕੈਟਾਗਰੀ ਵੱਲੋਂ ਇਲੈਕਸ਼ਨ ਲੜ ਰਿਹਾ। ਕੀ ਤੁਹਾਨੂੰ ਲੱਗਦਾ ਵੀ ਚੋਣ ਕਮਿਸ਼ਨ ਨੂੰ ਉਹਦੇ ਵੀ ਚੋਣ ਪ੍ਰਚਾਰ ਰੱਦ ਕਰਨੇ ਚਾਹੀਦੇ ਸੀ?
ਨਹੀਂ, ਉਹ ਤਾਂ ਇਹ ਤਾਂ ਕੰਮ ਚੋਣ ਕਮਿਸ਼ਨ ਦਾ, ਇਹ ਤਾਂ ਐਵੇਂ ਇਹਦੇ ਬਾਰੇ ਕਰਕੇ ਗੱਲ ਕੋਈ ਮੈਂ ਉਹ ਨਹੀਂ ਕਰਨਾ ਚਾਹੁੰਦਾਗਾ। ਇਹ ਚੋਣ ਕਮਿਸ਼ਨ ਦਾ ਕੰਮ ਹੈ, ਬਥੇਰੀਆਂ ਅ, ਪਾਰਟੀਆਂ ਨੇ ਉਹਦੇ ਖਿਲਾਫ ਚੋਣ ਕਮਿਸ਼ਨ ਨੂੰ ਰਿਪ- ਰਿਪੋਰਟਾਂ ਵੀ ਦਿੱਤੀਆਂ, ਆਪਦੀਆਂ ਸਬੂਤ ਵੀ ਲਿਆ ਲਿਆ ਦਿੱਤੇ ਆ। ਇਹ
ਹਾਂਜੀ, ਸਰੋਤਰੇ ਵੱਲੋਂ ਵੀ ਅ, ਰੋ- ਅਹ, ਕੀਤਾ ਗਿਆ ਸੀ।
ਆਹ ਸਹੋਤਾ ਸਾਹਿਬ ਵੱਲੋਂ ਦਿੱਤੇ ਆ ਤੇ ਕੱਲ ਆਪਣਾ ਅਕਾਲੀ ਦਲ ਦੇ ਅ, ਬੰਟੀ ਰੋਮਾਣਾ ਜੀ, ਉਹਨਾਂ ਨੇ ਵੀ ਦਿੱਤੇ ਆ।
ਹਾਂ। ਹਾਂਜੀ,
ਇਹ ਤਾਂ ਉਹ ਆਪੇ ਆਪਣਾ ਚੋਣ ਕਮਿਸ਼ਨ ਵੇਖੇ ਵੀ ਕੀ ਬਣਦਾ ਹੈ। ਤੇ ਅਸੀਂ ਤਾਂ ਉਹਨਾਂ ਨੂੰ ਮੈਦਾਨ ਦੇ ਵਿੱਚ ਹੀ ਟੱਕਰਨਾ ਪਸੰਦ ਕਰਦੇ ਆ। ਇਹਦੇ ਬਾਰੇ ਮੈਂ ਨਹੀਂ ਕੁਝ ਕਹਿਣਾ ਚਾਹੁੰਦਾਗਾ। ਤੇ ਬਾਕੀ ਜਿਹੜੀ ਤੁਸੀਂ ਆਪਾਂ ਗੱਲ ਪ੍ਰਧਾਨ ਜੀ ਨੇ ਦੱਸੀ ਸੀਗੀ ਵੀ ਮੋਦੀ ਸਾਹਿਬ ਨੇ ਆਪਣਾ ਏਅਰਪੋਰਟ ਵੇਚਤੇ, ਰੇਲਾਂ ਵੇਚਤੀਆਂ, ਤੋਂ ਮੈਂ ਇਹੀ ਲੋਕਾਂ ਨੂੰ ਅਸੀਂ ਵੀ ਅਪੀਲ ਕਰਦੇ ਹਾਂ ਕਾਂਗਰਸ ਪਾਰਟੀ ਵੱਲੋਂ ਕਿ ਜੇ ਉਹਨਾਂ ਨੇ ਸੱਠ ਸਾਲਾਂ 'ਚ ਚਲੋ ਕੰਮਾਂ ਦੀ ਲੋਕਾਂ ਨੂੰ ਘਾਟ ਲੱਗੀ, ਉਹ ਦਸ ਸਾਲ ਪਿੱਛੇ ਰਹਿ ਕੇ ਹੁਣ ਸਿੱਖ ਵੀ ਗਏ ਆ, ਪਰ ਉਹਨੇ ਵੇਚਿਆ ਕੁਝ ਨਹੀਂ ਸੀਗਾ। ਹੁਣ ਅੱਜ ਦੀ ਘੜੀ ਰੇਲਾਂ, ਏਅਰਲਾਈਨ, ਜੋ ਵੀ ਸਿਸਟਮ ਹੈ ਸਰਕਾਰੀ, ਉਹ ਸਾਰਾ ਪ੍ਰਾਈਵੇਟ ਹੋ ਚੁੱਕਿਆ ਹੈ।
ਸਾਰਾ ਪ੍ਰਾਈਵੇਟ ਪ੍ਰਾਈਵੇਟ ਹੋ
ਤੇ ਜੇ ਆਪਾਂ ਪੰਜ ਸਾਲ ਦੁਬਾਰਾ ਉਹਨਾਂ ਨੂੰ ਕਰਤੇ ਤੇ ਸਭ ਕੁਝ ਪ੍ਰਾਈਵੇਟ ਹੋ ਕੇ ਤੇ ਆਪਾਂ ਸਾਰੇ ਦਿਹਾੜੀਦਾਰ ਹੋ ਜਾਵਾਂਗੇ। ਦਿਹਾੜੀਦਾਰ ਵੀ ਆਪਾਂ ਨੂੰ ਕਿਸੇ ਨੇ ਲਿਜਾਣਾ ਨਹੀਂਗਾ, ਭੁੱਖੇ ਮਰਨ ਵਾਲਾ ਸੌਦਾ ਹੀ ਹੈ। ਤੇ ਇਸ ਕਰਕੇ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਵੀ ਸੰਭਲ ਜੋ, ਅਜੇ ਵੀ ਸੰਭਲ ਜੋ। ਤੇ ਇੱਕ ਜਿਹੜੀ ਪ੍ਰਧਾਨ ਜੀ ਨੇ ਗੱਲ ਦੱਸੀ ਸੀ ਵੀ ਅਕਾਲੀ ਦਲ ਨਹੀਂ ਪਹੁੰਚਿਆ ਇੱਥੇ, ਆਮ ਪਾਰਟੀ ਦਾ ਕੋਈ ਨਹੀਂ ਪਹੁੰਚਿਆ ਇੱਥੇ, ਉਹ ਤਾਂ ਚਲੋ ਅਗਲੇ ਦੀ ਸਿਸਟਮ ਹੈ। ਤੇ ਸਾਡੇ ਕਾਂਗਰਸ ਦੇ ਜਿਹੜੇ ਮਤਲਬ ਸਾਡੇ ਸੀਨੀਅਰ ਆ, ਸਾਡੇ ਪਿਤਾ ਜੀ ਤੇ ਮੇਰੇ ਚਾਚਾ ਜੀ, ਉਹ ਵੀ ਪਿਤਾ ਜੀ ਹੈ, ਉਹ ਅੱਜ ਕਿਸੇ ਕਾਰਨ ਬਾਹਰ ਗਏ ਹੋਏ ਸੀ, ਉਹ ਇੱਥੇ ਨਹੀਂ ਪਹੁੰਚ ਸਕੇ ਤੇ ਮੈਨੂੰ ਉਹਨਾਂ ਨੇ ਆਰਡਰ ਲਾਇਆ ਸੀ ਵੀ ਤੂੰ ਉੱਥੇ ਜ਼ਰੂਰ ਪਹੁੰਚਣਾ।
ਠੀਕ।
ਹਾਂਜੀ, ਆਪਾਂ ਨੂੰ ਕੀ ਲੱਗਦਾ ਵੀ ਕਿਹੜੀ ਸਰਕਾਰ ਆਉਣੀ ਚਾਹੀਦੀ ਹੈ ਇਸ ਵਾਰ ਐਮਪੀ ਦੀਆਂ ਵੋਟਾਂ 'ਚ ਕਿਹੜਾ ਕੈਂਡੀਡੇਟ ਜਿੱਤਣਾ ਚਾਹੀਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਆਪਾਂ ਤਾਂ ਕਹਿੰਦੇ ਹਾਂ ਉਹ ਜਿੱਤਣਾ ਚਾਹੀਦਾ ਜਿਹੜਾ ਜਨਤਾ ਦੀ ਗੱਲ ਸੁਣੇ। ਇਹ ਨਾ ਹੋਵੇ ਵੋਟਾਂ ਲੈ ਕੇ ਤਿੱਤਰ ਬਿੱਤਰ, ਇੰਨੀ ਉਮਰ ਹੋ ਗਈ, ਬਥੇਰੇ ਵੇਖੇ ਆ, ਅੱਗੇ ਪਹਿਲਾਂ ਵੀ ਜਿੱਤ ਜਿੱਤ ਗਏ ਹੋਏ ਆ, ਪਰ ਜਿਹੜਾ ਜਨਤਾ ਦੀ ਗੱਲ ਸੁਣਦਾ ਨਾ, ਉਹ ਉਹਦੇ ਮੰਗਣਾ ਆਪਾਂ। ਠੀਕ ਹੈ।
ਤੇ ਆਪਣੇ ਕੀ ਵਿਚਾਰ ਹੈ ਜੀ ਇਸ ਵੱਲੋਂ? ਆਪਾਂ ਕੋਈ ਕਹਿਣਾ ਚਾਹਾਂਗੇ?